ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਹੜੇ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਅੱਜ ਦੀ ਵੀਡੀਓ ਮੈਂ ਲੈ ਕੇ ਚੱਲੀ ਕਿਉਂਕਿ ਕਿਰਨਾ ਤੇ kuki ਦਾ ਬਹੁਤ ਪੈ ਗਿਆ ਰੌਲਾ, ਤੇ ਜਿਹਦੇ ਤੇ ਮੈਨੂੰ ਰੀਲ ਭੇਜੀਆਂ ਗਈਆਂ ਮੇਰੇ ਸਬਸਕ੍ਰਾਈਬਰਸ ਦੇ ਵੱਲੋਂ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਰੀਲ ਨੂੰ ਦੇਖੋ ਤੇ ਤੁਸੀਂ ਇਹਦੇ ਤੇ ਗੱਲ ਕਰੋ ਕਿ ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ। ਤੇ ਪਹਿਲਾਂ ਮੇਰੇ ਕੋਲ ਇੱਕੋ ਹੀ ਰੀਲ ਆਈ ਸੀਗੀ ਤੇ ਮੈਨੂੰ ਉਦੋਂ ਤੱਕ ਨਾ ਮੈਟਰ ਨਹੀਂ ਸਮਝ ਆਇਆ ਸੀਗਾ ਕਿ ਕੀ ਮੈਟਰ ਹੋ ਗਿਆ। ਉਸ ਤੋਂ ਬਾਅਦ ਮੇਰੇ ਕੋਲ ਮੈਨੂੰ ਮੈਟਰ ਪਤਾ ਲੱਗਿਆ ਕਿ ਮੈਟਰ ਕੀ ਸੀਗਾ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਰੀਲ ਸ਼ੇਅਰ ਕਰਦੀ ਹਾਂ ਜਿਹਨੂੰ ਲੈ ਕੇ ਥੋੜੀ ਜਿਹੀ ਕੰਟਰੋਵਰਸੀ ਸਟਾਰਟ ਹੋਈ ਹੈ।
ਹਾਂ। ਰਾਸ਼ਨ ਕਿਹੜੇ ਲੈ ਕੇ ਜਾਂਦੇ ਯਾਰ ਤੁਸੀਂ ਯਾਰ?
ਹਾਂ।
ਬਾਈ ਜੀ, ਰਾਸ਼ਨ ਲੈ ਜਾਓ।
ਆ ਚਾਰ ਡੱਬੇ, ਚਾਰ ਡੱਬੇ ਲੈ ਕੇ ਫੋਟੋ ਖਿਚਾਓ। ਇੱਥੇ 800 ਬੰਦੇ ਦਾ ਰਾਸ਼ਨ ਪਿਆ। ਆ ਦਵਾਈਆਂ ਪਈਆਂ, ਉਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ ਉਹ? ਹਾਂ, ਆ ਦੋ ਡੱਬੇ ਲੈ ਕੇ ਵੰਡੋ ਪਹਿਲਾਂ। ਆ ਬਿਸਕੁਟ ਵੰਡੋ ਦੋ ਡੱਬੇ। ਆ ਜਿਹੜਾ ਭੈਣ ਚੋ 1000 ਬੰਦੇ ਦਾ ਰਾਸ਼ਨ ਪਿਆ, ਇਹਦਾ ਵੰਡੋ। ਹਾਂ, ਆ ਦੋ ਡੱਬੇ ਵੰਡੋ ਤੁਸੀਂ। ਦੋ ਡੱਬੇ, ਦੋ ਡੱਬੇ, ਦੋ ਡੱਬੇ।
ਚੱਕਰ ਆ ਵੀਡੀਓ ਦਾ।
ਇਹ ਕੱਲੇ ਮਸ਼ਹੂਰ ਹੋਣ ਮਾਰੇ ਨਾ ਕਰੋ, ਇਹ ਨਾ ਡਰਾਮੇ ਕਰੋ। ਕਿਉਂ ਡਰਾਮੇਬਾਜ਼ੀ ਕਰਦੇ ਆ? ਕੱਲੇ ਮਸ਼ਹੂਰ ਹੋਣ ਮਾਰੇ ਡਰਾਮੇ ਕਰੀ ਜਾਂਦੇ ਆ। ਉਹ ਡਰਾਮੇ ਨਾ ਕਰੋ, ਲੋਕਾਂ ਨੂੰ ਮਿਲਦਾ ਨਹੀਂ ਪਿਆ ਕੁਛ ਉੱਥੇ।
ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਕੀ ਹੋਇਆ? ਗੁਲਾਬ ਸਿੱਧੂ ਜੀ ਆਏ ਆ, ਅੱਜ ਹੁਣ ਦੂਜੀ ਵੋਟ ਆਈ ਆ।
ਬਠਿੰਡੇ ਵਾਲੀ।
ਉਸ ਤੋਂ ਬਾਅਦ
ਨਾਲ ਦੀ ਨਾਲ ਵੋਟ ਮਿਲੀ। ਨਹੀਂ, ਦੋ ਡੱਬੇ ਲੈ ਕੇ, ਦੋ ਡੱਬੇ ਲੈ ਕੇ ਬਿਸਕੁਟਾਂ ਦੇ ਤੁਰ ਪਈ ਆ। ਆ 1000 ਬੰਦੇ ਦਾ ਰਾਸ਼ਨ।
ਇਹ ਸੀਗਾ ਉਹ ਵਾਲਾ ਵੀਡੀਓ ਜਿਹੜਾ ਕਾਫੀ ਜ਼ਿਆਦਾ ਵਾਇਰਲ ਹੋਇਆ ਤੇ ਜਿਹਦੇ ਆਲਮੋਸਟ ਸਾਰਿਆਂ ਕੋਲ ਉਹ ਵੀਡੀਓ ਪਹੁੰਚਿਆ ਕਿ ਆਖਿਰ ਗੱਲ ਕੀ ਹੋਈ ਸੀਗੀ। ਤੇ ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਆਇਆ, ਠੀਕ ਹੈ, ਲਾਈਕ ਮੈਨੂੰ ਸ਼ੋ ਹੋਇਆ ਜਿਹੜਾ ਵੀਡੀਓ ਕਿ ਇਹਨਾਂ ਦੀ ਗੱਲ ਕੀ ਹੋਈ ਸੀਗੀ। ਸੋ ਮੈਂ ਉਹ ਵੀਡੀਓ ਲਗਾਉਂਦੀ ਹਾਂ।
ਇਹ ਫੋਟੋ ਸੈਸ਼ਨ ਚੱਲ ਰਿਹਾ ਬਾਈ ਜੀ, ਤੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਹੈ। ਗੁਲਾਬ ਸਿੱਧੂ ਜੀ ਆਏ ਆ, ਗੁਲਾਬ ਸਿੱਧੂ ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀ ਆ, ਠੀਕ ਹੈ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ, ਠੀਕ ਹੈ। ਗੁਲਾਬ ਸਿੱਧੂ ਨੇ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ, ਕਹਿਣਾ ਕਰਦਾ, ਠੀਕ ਹੈ। ਕੋਈ ਉਹਨਾਂ ਨੇ ਨਹੀਂ ਗੱਲ ਸੁਣੀ।
ਤੁਹਾਡਾ ਲੰਗਰ ਇੱਥੇ ਖਰਾਬ ਹੋਣ ਵਾਲਾ।
ਆਹ ਦੇਖੋ ਸਰ, ਤੁਹਾਡੇ ਸਾਹਮਣੇ ਯਾਰ ਆਉਂਦਾ ਪਿਆ, ਆਹ ਕੰਧ ਬਣੀ ਹੋਈ ਹੈ।
ਹੁਣ ਇੱਥੋਂ ਬਹਿ ਜਾਂਦੇ, ਲਾਈਵ ਹੋ ਜਾਂਦੇ, ਹੁਣ ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਜਿਵੇਂ ਇੱਥੇ ਬੀਚ 'ਚ ਫਿਰਦੇ ਹੁੰਦੇ। ਇਹ ਨਹੀਂ ਵੇਂਹਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ। ਤੇ ਆਪਦੀ ਫੇਮਸ ਹੀ ਆਪਦੇ ਵਿਊ ਲੈਣ ਦੇ ਚੱਕਰਾਂ 'ਚ ਇੱਥੇ ਤੁਰੇ ਫਿਰਦੇ ਆ।
ਨਹੀਂ ਬਈ, ਹੁਣ ਕੋਈ ਸੋਸ਼ਲ ਮੀਡੀਆ ਸਟਾਰ ਵੀ ਗਿਆ ਤੇ ਉਹ ਰਾਸ਼ਨ ਕਿੰਨਾ ਲੈ ਗਏ?
ਗੁਲਾਬ ਸਿੱਧੂ ਦੀ ਚਲੋ 10-15 ਪੈਕਟ ਬ੍ਰੈਡਾਂ ਦੇ, ਗੱਲ ਕੁਛ ਗੁਲਾਬ ਸਿੱਧੂ ਦੀ ਭੈਣ ਚਲੋ, ਮੂੰਹ ਬੋਲੀ ਭੈਣ, ਜੋ ਵੀ ਭੈਣ ਜੀ ਸਤਿਕਾਰ ਕਰਦੇ ਆ, ਪਰ ਉਹ ਵੀ ਫੇਮਸ ਹੋਣ ਵਾਲੇ, ਠੀਕ ਹੈ। ਚਾਰ ਜਾਣੇ ਉਹ ਬੋਟ ਦੇ ਵਿੱਚ ਬੈਠੇ ਆ, ਦੋ ਡੱਬੇ ਉਹਨਾਂ ਨੇ ਬ੍ਰੈਡਾਂ ਦੇ ਸੀਗੇ, ਠੀਕ ਹੈ, ਵੋਟਾਂ ਦੇ ਵਿੱਚ ਬੈਠ ਕੇ, ਠੀਕ ਹੈ, ਆਪਣਾ ਫੇਮ ਲੈਣ ਵਾਸਤੇ, ਠੀਕ ਹੈ, ਉਹ ਵੀ ਚਲੇ ਗਏ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਜਲੂਸ ਕੱਢਿਆ। ਮੈਂ ਕਿਹਾ ਤੁਸੀਂ ਜਾ ਰਹੇ, ਰਾਸ਼ਨ ਲੈ ਜਾਓ, ਅਸੀਂ ਨਹੀਂ ਜਾਂਦੇ, ਅਸੀਂ ਸਾਡੇ ਵਾਲਾ ਲੈ ਜਾਓ ਕਮ ਸੇ ਕਮ, ਉਹੀ ਵੰਡਿਆ ਥੋੜੀ।
ਸਾਡੇ ਵਾਲਾ ਰਾਸ਼ਨ ਹੀ ਲੈ ਜਾਂਦੇ ਹੋ। ਰਾਸ਼ਨ ਉਹ ਕੁਛ ਨਹੀਂ ਲਿਆ, ਸਿਰਫ ਗੇੜੀ ਮਾਰ ਕੇ ਫੋਟੋ ਮਾਰੇ ਬਸ, ਫੇਮ ਲੈਣ ਵਾਸਤੇ ਕੁਛ ਨਹੀਂ ਆਇਆ ਇੱਥੇ।
ਮੈਂ ਉਹਨਾਂ ਨੂੰ ਵੋਟ ਵਾਲੇ ਨੂੰ ਬਾਈ ਜੀ ਇਹੀ ਸਵਾਲ ਕੀਤਾ, ਮੈਂ ਕਿਹਾ ਬਾਈ ਜੀ ਦੇਖੋ, ਜੇ ਇਹ ਸੁਪਰਸਟਾਰ ਹੈਗੇ ਤਾਂ ਅਸੀਂ ਹੈ ਨਹੀਂ ਗੇ, ਠੀਕ ਹੈ, ਅਸੀਂ ਤਾਂ ਸਮਾਜ ਸੇਵੀ ਲੋਕ ਹੈਗੇ, ਤੁਸੀਂ ਸਿਰਫ ਸੁਪਰਸਟਾਰ ਜਿਹੜਾ ਆਉਂਦਾ ਹੈਗਾ, ਠੀਕ ਹੈ, ਫੇਮ ਲੈਣ ਵਾਸਤੇ ਆ ਜਾਂਦਾ।
ਨਾਲੇ ਯਾਰ ਸਾਨੂੰ ਕਿਹਾ ਉਹਨਾਂ ਨੇ, ਦੋ ਤਿੰਨ ਬੰਦੇ ਸਾਨੂੰ ਅੱਗੋਂ ਜਾ ਕੇ ਲੈ ਕੇ ਆਏ, ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਆ। ਉਹ ਇੱਥੇ ਇੱਥੇ ਪਿੰਡ ਵਾਲੇ ਸਾਨੂੰ ਲੈ ਕੇ ਆਏ।
ਪਿੰਡ ਵਾਲਿਆਂ ਨੇ ਕਿਹਾ। ਤੁਹਾਨੂੰ ਅਸਲ ਵਿੱਚ ਬੇੜੀ ਨਹੀਂ ਨਾ ਮਿਲੀ, ਕਿਸ਼ਤੀ ਨਹੀਂ ਮਿਲੀ।
ਅਸੀਂ ਨਹੀਂ ਬਾਈ, ਜਿਹੜੇ ਗਨ ਸੇਫ ਨੇ, ਜਿਹੜੇ ਬਿਲਕੁਲ ਪੁਆਇੰਟ ਤੋਂ ਪਹਿਲਾਂ ਉਹਨਾਂ ਪੱਕਾ ਕਰਨ ਚਾਹੀਦਾ ਹੈ, ਉੱਥੇ ਪਹੁੰਚ ਗਿਆ। ਹੁਣ ਵਾਲਾ ਖਰਾਬ ਹੋ ਰਿਹਾ ਪਿਆ ਬਾਈ ਜੀ, ਪੰਡਾਂ ਬੰਨੀਆਂ ਹੁੰਦਾ ਹੈ। ਇਹ ਮਜ਼ਦੂਰ ਦੇ ਰਾਸ਼ਨ ਦੀ। ਤੁਸੀਂ ਦੱਸੋ ਬਾਈ ਜੀ, ਇਸ ਰਾਸ਼ਨ ਦੀ ਲੋਕਾਂ ਨੂੰ ਲੋੜ ਹੈਗੀ ਜਾਂ ਨਹੀਂ ਹੈਗੀ? ਹੈਗੀ ਹੈ ਨਾ?
ਪੱਕੇ ਪਕਾਏ ਲੋੜ ਹੈਗੀ ਨਹੀਂ ਹੈਗੀ? ਰਾਸ਼ਨ
ਬਾਈ ਜੀ, ਵਿਚਾਰੇ ਛੱਤਾਂ ਬੈਠੇ ਨੇ, ਬਾਬੇ ਨੇ ਨਾ।
ਇੱਕ ਮਿੰਟ, ਇੱਕ ਮਿੰਟ, ਅਸੀਂ 500 ਤੋਂ 600 ਬੰਦੇ ਦਾ ਰਾਸ਼ਨ ਬਾਈ ਜੀ ਪਕਾ ਕੇ ਲੈ ਕੇ ਜੀ ਬਿਲਕੁਲ ਸਰ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
500 ਬੰਦੇ ਦਾ?
ਔਰ 500 ਬੰਦੇ ਦਾ ਰਾਸ਼ਨ ਅਸੀਂ ਸੁੱਕਾ ਰਾਸ਼ਨ ਲੈ ਕੇ ਆਏ ਸੀ, ਜਿਹੜੇ ਘਰੇਲੂ ਚੀਜ਼ਾਂ ਆਮ ਆਪਣੇ ਵਰਤਦੇ ਆ, ਉਹ ਸਾਡਾ ਖਰਾਬ ਹੋ ਰਿਹਾ ਪੰਡਾਂ ਦੇ।
ਵਿਚਾਰੇ ਛੱਤਾਂ ਤੰਬੂ ਲਾਏ ਬੈਠੇ ਨੇ ਤੇ ਸੇਬ ਬਚੇ ਪਏ ਨੇ, ਥੱਲੇ ਪਾਣੀ ਪਿਆ, ਸਾਥੀ ਜਿਹਨੇ ਪਾਣੀ ਆਣਾ ਬਰੋਟੀ ਪਾਸੇ ਪੁੱਛੇ ਉਹਨਾਂ ਜੋ ਤੇ ਪੱਕੇ ਹੋਏ।
ਜੀ, ਤੇ ਇਹ ਸੀਗਾ ਪੂਰਾ ਮੈਟਰ। ਤੇ ਮੈਟਰ ਇਦਾਂ ਸੀ ਬਾਕੀ ਜਿੱਦਾਂ ਬੋਟ ਨਹੀਂ ਮਿਲ ਰਹੀਆਂ ਸੀਗੀਆਂ ਤੇ ਉਹ ਟਰੋਲੀ ਦੇ ਵਿੱਚ ਰਾਸ਼ਨ ਲੈ ਕੇ ਆਏ ਸੀ। ਜਾਂ ਪਿੰਡੋਂ ਪਿੰਡੀ ਤੁਹਾਨੂੰ ਪਤਾ ਹਨਾ, ਲੋਕੀ ਜਿਵੇਂ ਹੋ ਰਹੀ ਉਵੇਂ ਮਦਦ ਕਰ ਰਹੇ, ਹਰ ਕੋਈ ਬੰਦਾ ਉੱਥੇ ਪਹੁੰਚ ਨਹੀਂ ਪਾ ਰਿਹਾ, ਲੇਕਿਨ ਜਿਵੇਂ ਜਿਹਦਾ ਹੋ ਰਿਹਾ ਉਵੇਂ ਕਰ ਰਿਹਾ ਹੈ, ਠੀਕ ਹੈ। ਉਹਨਾਂ ਨੇ ਲੰਗਰ ਬਣਾ ਕੇ ਭੇਜਿਆ, 500-700 ਬੰਦੇ ਦਾ ਲੰਗਰ ਸੀਗਾ, ਜਿਹੜਾ ਕਿ ਕਾਫੀ ਟਾਈਮ ਤੋਂ ਖੜੇ ਸੀਗੇ ਤਾਂ ਉਹਨਾਂ ਨੂੰ ਬੋਟ ਜਿਹੜੀਆਂ ਉਹ ਨਹੀਂ ਮਿਲ ਰਹੀਆਂ ਸੀਗੀਆਂ ਤਾਂ ਕਿ ਉਹ ਘਰੋਂ ਘਰੀ ਜਾ ਕੇ ਲੋਕਾਂ ਨੂੰ ਲੰਗਰ ਦੇ ਸਕਣ। ਤੇ ਇਹ ਮੈਡਮਾਂ ਉੱਥੇ ਗਈਆਂ, ਇਹਨਾਂ ਨੇ ਹੱਥ 'ਚ ਫੋਨ ਫੜੇ ਹੋਏ ਆ ਤੇ ਮੈਂ ਇਹਨਾਂ ਦੀ ਇੱਕ ਵੀਡੀਓ ਲਗਾਉਂਦੀ ਹਾਂ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਨਾਲ ਨਾਲ ਆਪਾਂ ਗੱਲ ਕਰਦੇ ਹਾਂ, ਨਾਲ ਨਾਲ ਪਹਿਲਾਂ ਇਹਦੀ ਵੀਡੀਓ ਲਗਾਉਂਦੀ ਹਾਂ, ਠੀਕ ਹੈ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਮੈਂ ਕਿਰਨ ਬਠਿੰਡਾ ਜੀ। ਅੱਜ ਮੈਂ ਸੇਵਾ ਕਰਨ ਆਈ ਸੀਗੀ ਇੱਥੇ ਤੇ ਬਾਈ ਜੀ ਵਰਗਿਆਂ ਦਾ ਬਹੁਤ ਧੰਨਵਾਦ ਜਿਹੜੇ ਮੈਨੂੰ ਬੋਟ ਦੇ ਵਿੱਚ ਬਹਾ ਕੇ ਸਪੈਸ਼ਲ ਮੈਨੂੰ ਲੈ ਕੇ ਗਏ ਆ। ਤੇ ਸਾਡੇ ਬਾਈ ਗੁਲਾਬ ਸਿੱਧੂ ਨੇ ਇੱਥੇ ਮੈਨੂੰ ਬਹੁਤ ਪਿਆਰ ਦਿੱਤਾ। ਮੈਨੂੰ ਕਹਿੰਦਾ, ਭੈਣੇ ਮੇਰੀਏ ਆਪਦਾ ਧਿਆਨ ਰੱਖੀਂ, ਕਹਿੰਦਾ, ਤੇ ਟਾਈਮ ਨਾਲ ਘਰੇ ਪਹੁੰਚੀਂ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਇੱਥੇ ਮਦਦ ਕਰਨ ਆਏ ਆ ਸਾਡੇ ਭਰਾ ਬਾਈ ਜੀ। ਤੇ ਆਹ ਬਾਈ ਦਾ ਬੜਾ ਧੰਨਵਾਦ ਹੈ, ਬਾਈ ਨੇ ਮੈਨੂੰ ਸਪੈਸ਼ਲ ਕਿਹਾ, ਕਹਿੰਦਾ ਭੈਣੇ ਤੂੰ ਆ ਜਾ, ਕਹਿੰਦਾ ਸਿੱਧਾ ਦਿਖਾ ਮੇਰੇ ਭਰਾ ਨੂੰ ਸਿੱਧਾ। ਤੇ ਬਹੁਤ ਧੰਨਵਾਦ ਬਾਈਆਂ ਦਾ।
ਤੁਹਾਨੂੰ ਹਾਸਾ ਕਿਹੜੀ ਗੱਲ ਦਾ ਆ ਰਿਹਾ ਉੱਥੇ ਬੋਟ ਤੇ ਬੈਠੀਆਂ ਹੋਈਆਂ ਨੂੰ? ਕੀ ਤੁਸੀਂ ਉੱਥੇ ਪਿਕਨਿਕ ਮਨਾਉਣ ਗਈਆਂ, ਹੜ੍ਹ ਪੀੜਤਾਂ ਦੀ ਸੇਵਾ ਕਰਨ ਗਈਆਂ, ਜਿਨ੍ਹਾਂ ਤੇ ਇਹਨਾਂ ਦੁੱਖਾਂ ਦੇ ਪਹਾੜ ਗਿਰਿਆ ਉਹਨਾਂ ਦੀ ਸੇਵਾ ਕਰਨ ਗਈਆਂ, ਉਹਨਾਂ ਨੂੰ ਹੌਸਲਾ ਦੇਣ ਗਈਆਂ, ਜਾਂ ਫਿਰ ਇੱਥੇ ਆਪਣੀ ਵੀਡੀਓ? ਹਰ ਕਿਸੇ ਦੇ ਹੱਥ ਦੇ ਵਿੱਚ ਫੋਨ ਹੈ। ਇੱਥੋਂ ਸਾਫ਼ ਪਤਾ ਲੱਗਦਾ ਕਿ ਤੁਸੀਂ ਸਿਰਫ ਫੋਨ ਮਤਲਬ ਵੀਡੀਓਜ਼ ਦੇ ਚੱਕਰ ਦੇ ਵਿੱਚ ਗਏ। ਠੀਕ ਹੈ, ਤੁਸੀਂ ਗਈਆਂ, ਤੁਸੀਂ ਸੇਵਾ ਕੀਤੀ ਜੋ which is a very good thing, ਲੇਕਿਨ ਇੰਨੇ ਵੀ ਨਾ ਤੁਸੀਂ ਉਹ ਕਰੋ। ਦੇਖੋ ਉੱਥੇ ਬੈਠੇ ਹੋਏ ਆ, ਉੱਥੇ ਬੈਠੇ ਹੋਏ ਆ ਬੰਦੇ, ਠੀਕ ਹੈ, ਜੋ ਸੰਭਾਲ ਰਹੇ ਆ ਸਾਰਾ ਕੁਝ। ਤਾਂ ਮੇਰੀ ਰਿਕੁਐਸਟ ਆ ਨਾ ਸਾਰਿਆਂ ਨੂੰ ਕਿ ਪਲੀਜ਼ ਤੁਸੀਂ ਅੱਗੇ ਹੋ ਕੇ ਸੰਭਾਲੋ। ਤੁਸੀਂ ਲੋਕਾਂ ਨੂੰ ਦੇਖੋ ਜਿਹੜੇ ਫਸੇ ਹੋਏ ਆ, ਨਾ ਕਿ ਇਹਨਾਂ ਨੂੰ ਤੁਸੀਂ ਦੇਖੋ। ਇਹ ਜਿੰਨੀਆਂ ਵੀ ਬੋਟ ਗਈਆਂ ਹੋਈਆਂ ਜਾਂ ਜੋ ਕੋਈ ਮਦਦ ਕਰ ਰਿਹਾ ਹਨਾ, ਇਹ ਵੀ ਪਤਾ ਲੱਗ ਰਿਹਾ ਕਿ ਕਈ ਲੋਕ ਭੇਜ ਰਹੇ ਆ ਹਨਾ, ਮਦਦ ਕਰ ਰਹੇ, ਉਹ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ, ਨਾ ਕਿ ਇਹਨਾਂ ਵਾਸਤੇ ਕਿ ਤੁਸੀਂ ਜਾ ਕੇ ਆਪਣੇ ਵੀਡੀਓ ਸ਼ੂਟ ਕਰੋ। ਨਰੂਲਾ ਫੈਮਿਲੀ ਵੀ ਗਈ ਹੈ, ਨਾਰਮਲੀ ਗਿਆ, ਉਹਨਾਂ ਨੇ ਇੱਕ ਲੋਕੇਸ਼ਨ ਤੇ ਪਹੁੰਚਿਆ, ਰਾਸ਼ਨ ਪਾਣੀ ਵੰਡਿਆ, ਠੀਕ ਹੈ, ਵਾਪਸ ਆ ਕੇ ਗੱਲ ਖਤਮ ਹੋ ਗਈ। ਯਾਰ ਤੁਸੀਂ ਆਤੰਕੀ ਮਚਾ ਦਿੱਤਾ, ਤੁਸੀਂ ਬਹਿ ਕੇ ਉੱਥੇ ਵੀਡੀਓ ਸ਼ੂਟ ਕਰ ਰਹੇ ਹੋ। ਹੁਣ ਮੈਂ ਵੀ, ਹੁਣ ਮੈਨੂੰ ਨਾ ਇੱਥੇ ਕਹਿਣ ਪੈ ਜਾਓ ਕਿ ਤੂੰ ਵੀ ਰੀਲ ਪਾਈ। ਹਾਂ ਮੈਂ ਪਾਈ, ਮੈਂ ਨਾਲ ਨਾਲ ਆਪਣੀ ਰੀਲ ਚਲਾਉਂਦੀ ਹਾਂ, ਜਾਨੀ ਕਿ ਮੇਰੇ ਤੋਂ ਸੇਵਾ ਹੋਈ ਆਪਾਂ ਕੀਤੀ, ਅੱਗੇ ਵੀ ਆਪਾਂ ਕਰਾਂਗੇ, ਠੀਕ ਹੈ, ਮੈਂ ਪਾਉਂਗੀ ਵੀਡੀਓ ਨੋ ਡਾਊਟ। ਲੇਕਿਨ ਮੈਨੂੰ ਪਤਾ ਸੀਗਾ ਮੈਂ ਜਾਣ ਨੂੰ ਉੱਥੇ ਵੀ ਜਾ ਸਕਦੀ ਸੀ ਕਿ ਮੈਂ ਉੱਥੇ ਜਾਂਦੀ ਹਾਂ ਹਨਾ, ਉੱਥੇ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਦਿੰਦੀ, ਫਿਰ ਮੈਂ ਵੀਡੀਓ ਸ਼ੂਟ ਕਿਉਂ? ਮੈਨੂੰ ਪਤਾ ਨਾ ਉੱਥੇ ਸਾਡੇ ਭਰਾ ਬੈਠੇ ਹੋਏ ਐ ਜਿਹੜੇ ਉਹਨਾਂ ਨੂੰ ਘਰੋਂ ਕੱਢ ਕੱਢ ਕੇ ਉਹਨਾਂ ਦੀ ਮਦਦ ਕਰ ਰਹੇ ਆ, ਆਪਦੀਆਂ ਜਾਨਾਂ ਇੰਨੀਆਂ ਜੋਖਮ 'ਚ ਪਾ ਕੇ, ਠੀਕ ਹੈ, ਉਹਨਾਂ ਸਾਰਿਆਂ ਤੱਕ ਚੀਜ਼ਾਂ ਪਹੁੰਚਾ ਰਹੇ ਆ। ਉਹਨਾਂ ਨੇ ਆਪ ਹੀ ਸਾਰਾ ਕੁਝ ਕਰ ਲੈਣਾ, ਮੈਨੂੰ ਕੀ ਜ਼ਰੂਰਤ ਹੈ? ਮੈਂ ਐਟਲੀਸਟ ਮੈਨੂੰ ਇੱਦਾਂ ਲੱਗਦਾ ਕਿ ਹਾਂ ਮੈਂ ਅਗਰ ਕਿਸੇ ਤੇ ਬੋਝ ਵੀ ਨਾ ਬਣਾ ਜਾ ਕੇ। ਹੁਣ ਮੈਨੂੰ ਇਹ ਉੱਥੇ ਬੈਠੀਆਂ ਹੋਈਆਂ, ਪਾਣੀ ਦਾ ਨਾ ਵਹਾਅ ਦਾ ਪਤਾ ਨਹੀਂ ਹੁੰਦਾ, ਇੱਕਦਮ ਤੇਜ਼ ਆ ਜਾਂਦਾ, ਕੁਛ ਆਂਦਾ, ਕੀ ਆਪਣੇ ਆਪ ਨੂੰ ਬਚਾ ਲੈਣਗੀਆਂ? ਬਿਲਕੁਲ ਵੀ ਨਹੀਂ। ਇਹਨਾਂ ਨੂੰ ਬਚਾਉਣ ਵਾਸਤੇ ਫਿਰ ਚਾਰ ਪੰਜ ਬੰਦਿਆਂ ਨੂੰ ਜਾਣਾ ਪੈਣਾ ਹੈ। ਸੋ ਬੈਟਰ ਹੈ, ਮੈਂ ਰਿਕੁਐਸਟ ਕਰਦੀ ਹਾਂ ਕਿ ਜਿਹੜੇ ਵੀ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ, ਬੋਟ ਚਲਾ ਰਹੇ ਆ ਜਾਂ ਕੁਝ ਵੀ ਕਰ ਰਹੇ ਹੋ ਤੁਸੀਂ, ਪਲੀਜ਼ ਕੋਈ ਵੀ ਇਨਫਲੂਐਂਸਰ ਜਾਂ ਕੋਈ ਵੀ ਆਂਦਾ ਤਾਂ ਤੁਹਾਡੀ ਫਸਟ ਪ੍ਰਾਇਓਰਟੀ ਇਹ ਹੋਣੀ ਚਾਹੀਦੀ ਕਿ ਤੁਸੀਂ ਜਿਹੜਾ ਸਮਾਨ ਆਇਆ ਤੁਸੀਂ ਸਮਾਨ ਲੈ ਕੇ ਜਾਓ, ਨਾ ਕਿ ਇਹਨਾਂ ਨੂੰ ਬਿਠਾ ਲੈ ਕੇ ਜਾਓ। ਦੋ ਚਾਰ ਜਣੀਆਂ ਆਪ ਹੋਣਗੀਆਂ, ਦੋ ਚਾਰ ਜਣੇ ਇਹਨਾਂ ਦੇ ਫੋਨ ਚੱਕਣ ਵਾਲੇ ਹੋਣਗੇ, ਦੋ ਵਿਚਾਰੇ ਉਹ ਹੋਣਗੇ ਜਿਹੜੇ ਚਲਾਉਣ ਵਾਲੇ ਹੋਣਗੇ, ਕਿ ਜਣੇ ਚੱਲਦੇ ਸਮਾਨ ਕਿੱਥੇ ਰੱਖ ਕੇ ਲੈ ਕੇ ਜਾਣਾ? ਤੁਹਾਨੂੰ ਪਤਾ ਹੀ ਹੈ ਕਿ ਆਲਰੇਡੀ ਲਿਮਟਿਡ ਜਿਹਾ ਸਟਾਕ ਹੈ ਸਾਰਿਆਂ ਦੇ ਕੋਲ। ਜੇ ਤੁਸੀਂ ਦੇਖੋ ਨਾ 1400 ਪਿੰਡ ਅਰਾਊਂਡ ਮੇਰੇ ਖਿਆਲ 'ਚ ਪਾਣੀ 'ਚ ਡੁੱਬ ਗਿਆ, ਠੀਕ ਹੈ। ਤੁਸੀਂ ਸੋਚੋ ਉਹਨਾਂ ਨੂੰ ਇੰਨੇ ਪਿੰਡ ਦੇ ਵਿੱਚ ਕਿੰਨੇ ਲੋਕੀ ਹੋਣਗੇ ਤੇ ਹੈਲਪ ਕਰਨ ਵਾਲੇ ਕਿੰਨੇ? ਬਹੁਤ ਥੋੜੇ। ਜੇ ਤੁਸੀਂ ਇਦਾਂ ਹੀ ਵੀਡੀਓਜ਼ ਬਣਾਉਣੀਆਂ ਜਾ ਕੇ, ਠੀਕ ਹੈ, ਤੁਹਾਡਾ ਫਰਜ਼ ਬਣਦਾ, ਮੈਂ ਨਹੀਂ ਕਹਿੰਦੀ ਤੁਸੀਂ ਨਾ ਜਾਓ, ਤੁਸੀਂ ਜਾਓ, ਠੀਕ ਹੈ, ਇੱਕ ਲੋਕੇਸ਼ਨ ਤੱਕ ਜਾਓ, ਉੱਥੇ ਆਪਣਾ ਸਮਾਨ ਦਿਓ, ਬਸ ਵਾਪਸ ਆ ਜਾਓ। ਹੁਣ ਇੱਕ kuki ਨੇ ਨਾ ਆਪਣੇ ਵਲੌਗ 'ਚ ਪਾਇਆ, ਜੇ ਮੈਨੂੰ ਮਿਲ ਗਿਆ ਤਾਂ ਮੈਂ ਲਗਾ ਦੂੰਗੀ।
ਵੰਡਣ ਵਾਲੇ ਵੀ ਨਹੀਂ ਦੇਖ ਰਹੇ ਕਿ ਅਸੀਂ ਰਾਸ਼ਨ ਕਿਹਨਾਂ ਨੂੰ ਦੇਣਾ।
ਹਾਂਜੀ, ਹਾਂਜੀ।
ਠੀਕ ਹੈ ਨਾ?
ਛੋਟੇ ਛੋਟੇ ਬੱਚੇ ਵੀ ਹੈ ਜਿਹੜੇ ਦੁੱਧ ਤੋਂ ਬੈਠੇ ਹੋਏ ਆ, ਬਜ਼ੁਰਗ ਹੈ, ਬਿਮਾਰ।
ਨਹੀਂ, ਨਹੀਂ, ਅਸੀਂ ਨਹੀਂ, ਅਸੀਂ ਡਿਊਟੀ ਲਾ ਲਾਂਗੇ 4 ਦਿਨ ਇੱਥੇ।
ਪਿੰਡ ਵਾਲੇ ਇੱਥੇ ਆ ਕੇ ਮੂੰਹ ਧੋਇਆ ਕਰ, ਕੀ
ਹਾਂਜੀ, ਤੁਸੀਂ ਦੇਖ ਲਿਆ। ਕਹਿੰਦੀ ਕਿ ਅਸੀਂ ਨਾ ਇਕੱਲੇ ਇਕੱਲੇ ਨੂੰ ਦੇ ਜਾਣਾ, ਤੁਸੀਂ ਇੱਥੇ ਛੱਡ ਕੇ ਚਲ ਜਾਂਦੇ। ਭੈਣ ਜੀ, ਜਿਹੜੇ ਉੱਥੇ ਬੈਠੇ ਪਏ ਨਾ, ਉਹ ਬੇਵਕੂਫ ਨਹੀਂ ਬੈਠੇ ਪਏ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਨੀਡ ਹੈ ਤੇ ਉਹ ਜਾ ਕੇ ਦੇ ਰਹੇ ਆ। ਤੁਸੀਂ ਉਹਨਾਂ ਨੂੰ ਬੇਵਕੂਫ ਨਾ ਡਿਕਲੇਅਰ ਕਰੋ ਜਿਹੜੇ ਇੱਥੇ ਸੇਵਾ ਕਰ ਰਹੇ ਆ। ਕਿੰਨੇ ਲੋਕੀ ਇੱਥੇ ਸੇਵਾ ਕਰ ਰਹੇ ਆ? ਉਹ ਸੇਵਾ ਪਤਾ ਕਿਹੜੀ ਕਰ ਰਹੇ ਆ? ਜਿਹੜੇ ਇਨਫਲੂਐਂਸਰ ਹੈ ਹੀ ਨਹੀਂ ਹੈ, ਜਿਹਨਾਂ ਦਾ ਸੋਸ਼ਲ ਮੀਡੀਆ ਤੇ ਕੋਈ ਲੈਣ ਦੇਣਾ ਹੈ ਨਹੀਂ, ਅਸਲ ਦੇ ਵਿੱਚ ਉਹੀ ਸੇਵਾ ਕਰ ਰਹੇ ਆ। ਠੀਕ ਹੈ, ਪੈਸੇ ਪੱਖੋਂ ਮਦਦ ਕਰਦੇ, ਕਹਿੰਦੇ ਨਾ ਕੁਝ ਪੈਸੇ ਵਾਲੇ ਹੋਣੇ ਚਾਹੀਦੇ ਆ, ਕੁਝ ਦੂਜੀ ਤਰ੍ਹਾਂ ਸੇਵਾ ਕਰਨ ਵਾਲੇ, ਤਾਂ ਹੀ ਰਲ ਮਿਲ ਕੇ ਕੰਮ ਚੱਲਦਾ। ਜੇ ਸਾਰੇ ਇਦਾਂ ਹੀ ਝੂਟੇ ਮਾਟੇ ਲੈਣ ਚਲੇ ਗਏ ਤਾਂ ਫਿਰ ਸੇਵਾ ਕਿਹਨੇ ਕਰਨੀ? ਕਿਸੇ ਨੇ ਵੀ ਨਹੀਂ ਕਰਨੀ। ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖੋ। ਜੇ ਤੁਸੀਂ ਇਹੀ ਹਰਕਤਾਂ ਨੈਕਸਟ ਟਾਈਮ ਤੋਂ ਕਦੇ ਕੀਤੀਆਂ ਨਾ, ਤੇ ਜਿਹੜੇ ਵਿਚਾਰੋ ਪਿੰਡ ਤੋਂ ਵਿਚਾਰੇ ਲੋਕੀ ਆਏ ਆ, ਠੀਕ ਹੈ, ਜਿਨ੍ਹਾਂ ਨੇ ਇੰਨਾ ਸਮਾਨ 700-700 ਬੰਦੇ ਦੀ ਰੋਟੀ ਲਿਆਂਦੀ ਬਣਾ ਕੇ, ਉਹ ਦੁਬਾਰਾ ਤੋਂ ਨਹੀਂ ਆਣਗੇ। ਇੰਨੀ ਗੱਲ ਯਾਦ ਰੱਖਿਓ, ਜਿੰਨੇ ਵੀ ਉੱਥੇ ਲੱਗੇ ਹੋਏ ਸੇਵਾਦਾਰ, ਕਿ ਅਗਰ ਤੁਸੀਂ ਦੁਬਾਰਾ ਇਹੋ ਜਿਹਾ ਕੁਝ ਹੋਇਆ, ਕੱਲੀ ਇੱਕ ਰੀਲ ਨਹੀਂ ਹੈ, ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ ਜਿਹੜੀ ਮੇਰੇ ਸਾਹਮਣੇ ਆਈ। ਸੋ ਮੈਨੂੰ ਲੱਗਿਆ
ਅਸੀਂ ਰਾਸ਼ਨ ਹੀ ਲੈ ਕੇ ਆਉਣਾ ਬਾਬਾ ਜੀ ਉੱਥੋਂ। ਤੁਸੀਂ ਇੱਕ ਜਣਾ ਨਾਲ ਬਹਿ ਜਾਓ।
ਨਹੀਂ ਦੇਣੀ ਇਹਨਾਂ ਨੇ।
ਦੇਖ ਲੈ ਯਾਰ, ਲੋਕ ਕਿਵੇਂ ਕਰਦੇ ਯਾਰ। ਆਪਾਂ 2 ਕਿਲੋਮੀਟਰ ਤੁਰ ਕੇ ਆਏ ਆ।
3 ਕਿਲੋ ਭਾਜੀ।
3 ਕਿਲੋਮੀਟਰ ਤੁਰ ਕੇ ਆਏ।
ਆਪਣਾ ਉਹਨਾਂ ਕੋਲ ਵੋਟ ਮੰਗੀ ਪਿੰਡ ਵਾਲਿਆਂ ਤੋਂ। ਕੀ ਕਹਿੰਦੇ ਭਲਾ ਅੱਗੋਂ?
ਛੱਡ ਯਾਰ, 3 ਕਿਲੋਮੀਟਰ ਦੂਰ ਤੁਰ ਕੇ ਆਏ ਆ ਪਾਣੀ 'ਚ।
ਆਹ ਵੇਖ ਲਓ ਕਿੰਨਾ ਕਿੰਨਾ ਪਾਣੀ,
ਸਾਰਾ ਹੀ ਡੁੱਬ ਗਏ ਆਪਾਂ। ਤੇ ਅਸੀਂ ਕਿਹਾ ਵੀ ਸਾਡੇ ਟਰਾਲੀ ਪਿੱਛੇ ਖੜੀ ਆ ਪਾਣੀ ਵਾਲੀ, ਟਰੈਕਟਰ ਆਉਂਦਾ ਨਹੀਂਗਾ, ਤੁਸੀਂ ਸਾਨੂੰ ਵੋਟ ਦੇ ਦਿਓ, ਅਸੀਂ ਰਾਸ਼ਨ ਲੈ ਆਉਣੇ ਆ। ਕਹਿੰਦੇ ਨਹੀਂ, ਅਸੀਂ ਤਾਂ ਇੱਧਰ ਆਏ ਆ ਘੁੰਮਣ। ਵੇਖ ਲਾ ਲੋਕਾਂ ਦਾ ਹਾਲ ਦੇਖ ਲਓ।
ਸਾਥ ਨਹੀਂ ਦਿੰਦੇ ਲੋਕੀ ਯਾਰ।
ਸਾਥ ਲੋਕੀ ਨਹੀਂ। ਹੁਣ 3 ਕਿਲੋਮੀਟਰ ਫੇਰ ਵਾਪਸ ਜਾਵਾਂਗੇ।
ਘੱਟੋ ਘੱਟ 5-6 ਕਿਲੋਮੀਟਰ।
ਹਾਂ, ਤੇ ਇੱਕ ਇੱਕ ਪੇਟੀ ਆਪਾਂ ਫੇਰ ਲੈ ਕੇ ਆਉਣੀ ਆ।
ਫੇਰ ਟਰਾਲੀ 'ਚ ਰਾਸ਼ਨ ਲੈ ਕੇ ਆਵਾਂਗੇ ਤੇ ਫੇਰ ਹੀ ਨਹੀਂ।
ਐਂ ਤਾਂ ਰਾਤ ਪੈ ਜਾਣੀ ਆ।
ਉਹ ਪਿੰਡ ਪਏ ਸਾਰੇ।
ਸਿੱਧੂ ਮੂਸੇ ਵਾਲਿਆ, ਜੱਟ ਥੱਲੇ ਲਾਇਆ ਦੁਨੀਆ ਏ ਸਾਰੀ ਨੇ। ਆਓ ਚੋਲਿਆਂ ਨੇ ਵਾਲ ਸਾਡੇ ਚਿੱਟੇ ਕਰਦੇ, ਢੂਹੇ ਕੁੱਬੇ ਕਰਦੇ ਕਬੀਲਦਾਰੀ ਨੇ। ਆਓ ਕਰਮਾਂ 'ਚ ਬਸ ਸਾਡੇ ਡਾਂਗਾਂ ਲਿਖੀਆਂ, ਕਰਮਾਂ 'ਚ ਬਸ ਸਾਡੇ।
ਇੱਕ ਇਹ ਦੋ ਇਹਨਾਂ ਦੀ ਵੀਡੀਓ ਮੇਰੇ ਸਾਹਮਣੇ ਆਈ, ਮੈਨੂੰ ਦੇਖ ਕੇ ਸੱਚੀ ਦੁੱਖ ਲੱਗਿਆ ਕਿ 3 ਕਿਲੋਮੀਟਰ ਤੋਂ ਬੰਦੇ ਪੈਦਲ ਆ ਰਹੇ, ਉਹਨਾਂ ਨੇ ਵੋਟ ਮੰਗੀ ਕਿ ਸਾਨੂੰ ਵੋਟ ਦੇ, ਤੇ ਕਹਿੰਦੇ ਅਸੀਂ ਤਾਂ ਘੁੰਮਣ ਆਏ ਹੋਏ। ਸੀਰੀਅਸਲੀ, ਉਹ ਪਿਕਨਿਕ ਸਪੌਟ ਹੈ ਜਿਹੜਾ ਤੁਸੀਂ ਘੁੰਮਣ ਗਏ ਹੋ? ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਅਗਰ ਮੇਰੀ ਵੀਡੀਓ ਪਹੁੰਚਦੀ ਹੈ, ਜਿਹੜੇ ਉੱਥੇ ਸੇਵਾ ਕਰ ਰਹੇ ਆ, ਜਿਹੜੇ ਪੱਕੇ ਲੱਗੇ ਹੋਏ ਪਾਣੀ ਦੇ ਵਿੱਚ ਜਾ ਕੇ ਜਾ ਰਹੇ ਆ, ਬੋਟ ਚਲਾ ਰਹੇ ਆ, ਟਰੈਕਟਰ ਚਲਾ ਰਹੇ ਆ, ਕੁਝ ਵੀ ਤੁਸੀਂ ਕਰ ਰਹੇ ਹੋ, ਪਲੀਜ਼ ਜਿੰਨੀਆਂ ਵੀ ਆਰਗੇਨਾਈਜੇਸ਼ਨਸ ਲੱਗੀਆਂ ਹੋਈਆਂ, ਤੁਹਾਨੂੰ ਰਿਕੁਐਸਟ ਹੈ ਕਿ ਜਿੰਨੇ ਵੀ ਇਨਫਲੂਐਂਸਰ ਆਉਂਦੇ ਆ ਜਾਂ ਕੋਈ ਵੀ ਇੱਦਾਂ ਘੁੰਮਣ ਨੂੰ ਬੋਟ 'ਚ ਬਹਿੰਦਾ, ਜਿਹੜਾ ਨਹੀਂ ਜਾਣਦਾ ਹਨਾ, ਮਤਲਬ ਕਿ ਜਿਹੜਾ ਪਾਣੀ 'ਚ ਵੀ ਨਹੀਂ ਜਾ ਸਕਦਾ, ਜਿਹੜਾ ਕਿਸੇ ਨੂੰ ਚਾਰ ਬੰਦੇ ਨੂੰ ਪਕੜ ਕੇ ਲਿਆ ਨਹੀਂ ਸਕਦਾ, ਪਲੀਜ਼ ਉਹਨਾਂ ਤੇ ਪਾਬੰਦੀ ਲਗਾਈ ਜਾਏ, ਠੀਕ ਹੈ। ਇੱਕ ਜਗ੍ਹਾ ਰੱਖੋ, ਇੱਥੇ ਤੱਕ ਆਓ, ਆਪਣਾ ਸਮਾਨ ਦਿਓ, ਬਸ ਵਾਪਸ ਚਲੇ ਜਾਓ। ਇੱਦਾਂ ਤੁਸੀਂ ਜਣੇ ਖਣੇ ਨੂੰ ਲੈ ਕੇ ਜਾਓਗੇ, ਕਿਵੇਂ ਤੁਹਾਡਾ ਸਰੇਗਾ? ਇੱਦਾਂ ਜੇ ਰਾਸ਼ਨ ਖਰਾਬ ਹੋਣਾ, ਕਿੰਨੀ ਮਿਹਨਤ ਨਾਲ ਉਹਨਾਂ ਲੋਕਾਂ ਨੇ ਰਾਸ਼ਨ ਜਿਹੜੇ ਇਹ ਲੈ ਕੇ ਆਏ ਆ, ਟਰੋਲੀ ਆਇਆ ਨਾ ਕਿਤੋਂ, ਟਰੈਕਟਰ ਟਰੋਲੀ ਭੇਜੀ ਹੈ ਕਿਸੇ ਨੇ, ਮਤਲਬ ਕਿਸੇ ਪਿੰਡ ਤੋਂ ਹੀ ਆਈ ਹੋਣੀ ਹੈ, ਵਿਚਾਰਿਆਂ ਨੇ ਕਿੰਨੀ ਮਿਹਨਤ ਨਾਲ 100-200 ਜੋੜ ਜੋੜ ਕੇ ਸਮਾਨ ਭੇਜਿਆ ਹੋਏਗਾ, ਕੱਪੜੇ ਭੇਜੇ ਹੋਣਗੇ, ਖਾਣ ਪੀਣ ਦਾ ਭੇਜਿਆ ਹੋਏਗਾ, ਪਸ਼ੂਆਂ ਵਾਸਤੇ ਚਾਰਾ ਭੇਜਿਆ ਹੋਏਗਾ, ਕਿੰਨਾ ਸਮਾਨ ਹੋਏਗਾ। ਯਾਰ ਥੋੜੀ ਸ਼ਰਮ ਨੂੰ ਹੱਥ ਮਾਰੋ। ਜੇ ਤੁਸੀਂ ਆਹੀ ਕੰਮ ਕਰਨੇ ਆ ਨਾ, ਮੈਂ ਤੁਹਾਨੂੰ ਲਿਖ ਕੇ ਲੈ ਲਓ, ਜੇ ਨੈਕਸਟ ਟਾਈਮ ਤੋਂ ਕੋਈ ਕੁਝ ਵੀ ਇਹੋ ਜਿਹੀ ਗੱਲਬਾਤ ਹੋਈ ਨਾ, ਕਿਸੇ ਨੇ ਅੱਗੇ ਨਹੀਂ ਆਉਣਾ।
ਕਿਉਂਕਿ ਤੁਸੀਂ ਰੀਲਾਂ ਵਾਲਿਆਂ ਨੂੰ ਜਾਣ ਦੇਣਾ, ਇਹਨਾਂ ਵਿਚਾਰਿਆਂ ਨੂੰ ਕਿਸੇ ਨੂੰ ਜਾਣ ਨਹੀਂ ਦੇਣਾ। ਕਮ ਸੇ ਕਮ ਉਹ ਵਿਚਾਰੇ ਕਹਿ ਰਹੇ 3 ਕਿਲੋਮੀਟਰ ਤੱਕ ਫਿਰ ਆਪਾਂ ਜਾਵਾਂਗੇ, ਫਿਰ ਕਮ ਸੇ ਕਮ ਜੋ ਸਮਾਨ ਹੈ, ਸਮਾਨ ਲੈ ਕੇ ਤੇ ਲੋਕਾਂ ਤੱਕ ਪਹੁੰਚਾ ਦਿਓ। ਦੁੱਖ ਲੱਗਦਾ ਹੈ ਸਾਰਾ ਕੁਝ ਦੇਖ ਕੇ। ਕੀ ਕਰੀਏ ਹੁਣ, ਅਸੀਂ ਬੋਟ ਵੀ ਆਪ ਦੀ ਲੈ ਕੇ ਜਾਈਏ ਕਿ ਹਾਂ ਇੱਥੋਂ ਅਸੀਂ ਸਮਾਨ ਲੈ ਕੇ ਜਾਈਏ, ਫਿਰ ਅੱਗੇ ਅਸੀਂ ਬੋਟ ਵੀ ਲੈ ਕੇ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਉੱਥੇ ਕਿਤੇ ਇਨਫਲੂਐਂਸਰ ਪਹਿਲੇ ਬੈਠੇ ਹੋਣੇ ਆ ਤੇ ਸਾਡੀ ਤਾਂ ਬਾਰੀ ਨਹੀਂ ਆਉਣੀ। ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਰੋਸਟਰਸ ਨੇ ਵੀ ਕੀਤਾ ਹੈ, ਠੀਕ ਹੈ, ਸਭ ਨੇ। ਈਵਨ ਮੈਂ ਆਪਣੀ ਵੀਡੀਓ ਲਗਾਈ ਸੀਗੀ ਪਿੱਛੇ ਜਿਹੇ, ਹਨਾ, ਮੈਂ ਵੀ ਕੀਤਾ ਹੈ, ਲੇਕਿਨ ਸਾਨੂੰ ਪਤਾ ਕਿ ਆਪਾਂ ਇੰਨਾ ਕੀ ਕਰਨਾ, ਆਪਾਂ ਕਿਸੇ ਤੇ ਬੋਝ ਨਹੀਂ ਬਣਨਾ ਜਾ ਕੇ। ਸਭ ਗਏ ਹੈ, ਰੋਮੀ ਭਾਈ ਗਏ ਹੈ, ਠੀਕ ਹੈ, ਉਹ ਆਪਣੀ ਗੱਡੀ 'ਚ ਗਏ ਹੈ, ਜਾ ਕੇ ਦੇ ਕੇ ਆ ਗਏ ਆ। ਉਹ ਜਾ ਕੇ ਬੋਝ ਨਹੀਂ ਬਣੀ ਕਿ ਮੈਂ ਇੱਥੇ ਵੋਟ ਕੀਤੀ ਹੈ, ਮੈਂ ਵੋਟ ਤੇ ਘੁੰਮ ਰਿਹਾ। ਰਿੰਪਲ ਵੀਰੇ ਨੇ ਵੀ ਕੀਤਾ, ਉਹਨਾਂ ਨੇ ਫਾਈਨੈਂਸ਼ੀਅਲੀ ਕੀਤਾ ਹੋਏਗਾ, ਜਿਵੇਂ ਵੀ ਕੀਤਾ ਹੋਏਗਾ ਉਹਨਾਂ ਨੇ ਵੀ ਕੀਤਾ, ਲੇਕਿਨ ਉਹ ਜਾ ਕੇ ਤੇ ਉਹਨਾਂ ਨੂੰ ਪਤਾ ਇਹ ਸਾਡੇ ਵੀਰ ਇੱਥੇ ਲੱਗੇ ਹੋਏ ਆ ਉੱਥੇ ਕੰਮ ਕਰਨ ਵਾਸਤੇ, ਠੀਕ ਹੈ, ਇੰਨੀ ਮਿਹਨਤ ਨਾਲ। ਈਵਨ ਦੋ ਮਤਲਬ ਕਿ ਡੈਥ ਦੀ ਖਬਰ ਵੀ ਆਈ ਹੈ ਨਾ, ਦੋ ਜਣੇ ਪਾਣੀ ਦੇ ਵਿੱਚ ਮਤਲਬ ਬਚਾਉਂਦੇ ਹਨਾ ਜਾਂ ਸਮਾਨ ਇੱਧਰ ਉੱਧਰ ਕਰਦੇ, ਕਿਵੇਂ ਵਿਚਾਰੇ ਡੁੱਬ ਗਏ ਪਾਣੀ ਦੇ ਵਿੱਚ। ਇੱਦਾਂ ਦੀਆਂ ਵੀ ਸਾਨੂੰ ਦੋ ਡੈਥ ਹੋ ਗਈਆਂ। ਤੇ ਯਾਰ ਕਮ ਸੇ ਕਮ ਥੋੜ੍ਹਾ ਜਿਹਾ ਸ਼ਰਮ ਨੂੰ ਹੱਥ ਮਾਰੋ, ਜਿੰਨੇ ਵੀ ਲੱਗੇ ਹੋਏ ਹੋ, ਇਹੋ ਜਿਹੀਆਂ ਹਰਕਤਾਂ ਨਾ ਕਰੋ। ਤੁਹਾਨੂੰ ਹੁਣ ਵੀ ਕਹਿ ਰਹੇ ਆ, ਨਹੀਂ ਤਾਂ ਲੋਕਾਂ ਦਾ ਦਿਲ ਉੱਤਰ ਜਾਣਾ ਤੁਹਾਡੇ ਕੋਲੋਂ। ਪੰਜਾਬ ਜਿੱਥੇ ਕਿਤੇ ਐਗਜ਼ਾਮਪਲ ਦੇ ਤੌਰ ਤੇ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਵੀਡੀਓ ਨਾ ਪਾਓ, ਪਾਓ ਵੀਡੀਓ, ਤਾਂ ਕਿ ਸੋਸ਼ਲ ਮੀਡੀਆ ਤੇ ਜਦੋਂ ਲੋਕੀ ਦੇਖਣਗੇ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ ਇਸ ਚੀਜ਼ ਦੀ। ਆਲਰੇਡੀ ਸਾਡੇ ਪੰਜਾਬ 'ਚ ਐਗਜ਼ਾਮਪਲ ਸੈੱਟ ਹੈ ਕਿ ਜਦੋਂ ਵੀ ਕਦੇ ਕੁਛ ਹੁੰਦਾ ਹੈ, ਪੰਜਾਬ ਹਮੇਸ਼ਾ ਇਕੱਠਾ ਹੋ ਜਾਂਦਾ ਹੈ। ਮੈਂ ਇਹ ਨਹੀਂ ਕਹਿੰਦੀ ਤੁਸੀਂ ਵੀਡੀਓ ਨਾ ਪਾਓ, ਲੇਕਿਨ ਕਮ ਸੇ ਕਮ ਬੋਝ ਨਾ ਬਣੋ ਕਿਸੇ ਤੇ ਜਾ ਕੇ। ਤੁਹਾਡੇ ਪਿੰਡ ਖਾਲਸਾ ਏਡ ਵਾਲੇ ਹੋ ਗਏ, ਗਲੋਬਲ ਸਿੱਖ ਵਾਲੇ ਹੋ ਗਏ, ਵਾਧੂ ਇੱਦਾਂ ਦੀਆਂ ਆਰਗੇਨਾਈਜੇਸ਼ਨ, ਹੋਰ ਵੀ ਕਿੰਨੀਆਂ ਆਰਗੇਨਾਈਜੇਸ਼ਨ ਨੇ, ਤੁਸੀਂ ਉਹਨਾਂ ਨਾਲ ਫੋਨ ਤੇ ਕੰਟੈਕਟ ਕਰੋ, ਵਿਦਇਨ 20 ਆਰ ਦੇ ਵਿੱਚ ਉਹ ਤੁਹਾਨੂੰ ਕਾਲ ਬੈਕ ਕਰਨਗੇ, ਠੀਕ ਹੈ, ਤੁਹਾਡੇ ਘਰ ਆਉਣਗੇ, ਤੁਹਾਡਾ ਸਮਾਨ ਲੈ ਕੇ ਜਾਣਗੇ। ਇੱਦਾਂ ਵੀ ਤੁਸੀਂ ਕਰ ਸਕਦੇ। ਬਾਕੀ ਪਿੰਡਾਂ ਦੇ ਵਿੱਚ, ਠੀਕ ਹੈ, ਹਰ ਪਿੰਡ ਤੋਂ ਇੱਕ ਇੱਕ, ਦੋ ਦੋ, ਚਾਰ ਚਾਰ ਟਰੈਕਟਰ ਟਰੋਲੀ ਜਾ ਰਹੀਆਂ, ਠੀਕ ਹੈ, ਤੁਸੀਂ ਉਹਨਾਂ ਦੇ ਜ਼ਰੀਏ ਵੀ ਸਮਾਨ ਭੇਜ ਸਕਦੇ ਹੋ। ਜਿੱਦਾਂ ਸਾਡੇ ਇੱਥੇ ਸੋਹਾਣਾ ਸਾਹਿਬ ਤੋਂ ਡੇਲੀ ਜਾ ਰਿਹਾ ਸਮਾਨ, ਠੀਕ ਹੈ, ਆਪਾਂ ਇੱਧਰੋਂ ਵੀ ਭੇਜ ਸਕਦੇ ਹਾਂ। ਬਾਕੀ ਸਾਡੇ ਨੇੜੇ ਤੇੜੇ ਜਿੰਨੇ ਪਿੰਡ ਲੱਗਦੇ ਆ, ਉੱਥੋਂ ਵੀ ਸਮਾਨ ਜਾ ਰਿਹਾ, ਆਪਾਂ ਉੱਥੋਂ ਵੀ ਭੇਜ ਸਕਦੇ ਹਾਂ। ਸਾਡੇ ਕੋਲ ਬਹੁਤ ਸਾਰੇ ਤਰੀਕੇ ਹੈ ਜਿੱਥੋਂ ਆਪਾਂ ਭੇਜ ਸਕਦੇ ਹਾਂ, ਪਰ ਇੱਦਾਂ ਤੁਸੀਂ ਜਾ ਕੇ ਬੋਝ ਨਾ ਬਣੋ। ਹੁਣ ਤੁਸੀਂ ਇੱਕ ਚੀਜ਼ ਸੋਚੋ, ਰੱਬ ਨਾ ਕਰੇ ਕੋਈ ਤੂਫਾਨ ਹੀ ਆ ਜੇ, ਪਾਣੀ ਦਾ ਵਹਾਅ, ਕਿਆ ਕਿਰਨਾ ਜਾਂ ਇਹ kuki ਆਪਣੇ ਆਪ ਨੂੰ, ਇਹਨਾਂ ਤੋਂ, ਇਹਨਾਂ ਨੇ ਦੂਸਰਿਆਂ ਨੂੰ ਕੀ ਬਚਾਉਣਾ, ਇਹ ਆਪਣੇ ਆਪ ਨੂੰ ਨਹੀਂ ਬਚਾ ਸਕਦੀਆਂ। ਪਤਾ ਕਿਉਂ ਇਹਨਾਂ ਨੂੰ ਗਾਲਾਂ ਪੈ ਰਹੀਆਂ? ਇਸ ਕਰਕੇ ਹੀ ਇਹਨਾਂ ਨੂੰ ਗਾਲਾਂ ਪੈ ਰਹੀਆਂ। ਹੁਣ ਮੈਂ ਤਾਂ ਨਾਲ ਨਾਲ ਰਮਨ ਦੀ ਇੱਕ ਰੀਲ ਚਲਾਈ ਹੋਈ, ਟਰੈਕਟਰ ਤੇ ਬੈਠੀ ਹੋਈ ਹੈ ਪਾਣੀ ਦੇ ਵਿੱਚ, ਗਾਣਾ ਲਗਾਇਆ ਹੋਇਆ, ਸਾਈਡ ਗਾਣਾ ਲਗਾਇਆ ਹੋਇਆ, ਸੈਡ Song ਜਿਹਾ, ਹਨਾ, ਚਲੋ ਗਾਣਾ ਲਗਾਇਆ, ਰੀਲ ਪਾ ਰਹੀ। ਹੁਣ ਇਹ ਪ੍ਰੈਗਨੈਂਟ ਹੈ, ਕੀ ਤੁਹਾਨੂੰ ਲੱਗਦਾ ਕਿ ਇਹਨੂੰ ਜਾਣਾ ਚਾਹੀਦਾ? ਮੈਨੂੰ ਤਾਂ ਨਹੀਂ ਲੱਗਦਾ ਇਹਨੂੰ ਜਾਣਾ ਚਾਹੀਦਾ। ਆਰਾਮ ਨਾਲ ਇਹ ਆਪਣੀ ਸੇਵਾ ਭੇਜ ਸਕਦੇ ਸੀਗੇ, ਕਿਸੇ ਵੀ ਆਰਗੇਨਾਈਜੇਸ਼ਨ ਦੇ ਥਰੂ ਭੇਜ ਸਕਦੇ ਸੀ, ਪਿੰਡੋਂ ਟਰੈਕਟਰ ਟਰੋਲੀਆਂ ਜਾ ਰਹੀਆਂ, ਉੱਧਰ ਭੇਜ ਸਕਦੇ ਸੀਗੇ। ਇਹ ਤਾਂ ਕੋਈ ਜਾਣਾ ਬਣਦਾ ਸੀ? ਇਹਨਾਂ ਦਾ ਗਾਲਾਂ ਖਾਂਦਾ, ਬਸ ਇਹੀ ਰੀਜ਼ਨ ਹੈ। ਇਨਫਲੂਐਂਸਰ ਜਿੰਨੇ ਵੀ ਹੈਗੇ, ਇਹਨਾਂ ਗਾਲਾਂ, ਮੈਂ ਲਾਸਟ ਟਾਈਮ ਵੀ ਕਿਹਾ ਕਿ ਜਾਓ, ਲੇਕਿਨ ਤੁਸੀਂ ਕੰਮ ਨੂੰ 'ਚ ਡਿਸਟਰਬੈਂਸ ਨਾ ਕ੍ਰੀਏਟ ਕਰੋ। ਬਸ ਜਾਓ, ਇੱਕ ਜਗ੍ਹਾ ਤੱਕ ਜਾਓ ਜਿੱਥੇ ਤੱਕ ਵਹੀਕਲ ਜਾ ਰਿਹਾ, ਨਾਰਮਲ ਗੱਡੀਆਂ ਜਾ ਰਹੀਆਂ, ਟਰੈਕਟਰ ਜਾ ਰਹੇ, ਉੱਥੇ ਤੱਕ ਜਾਓ, ਉਸ ਤੋਂ ਅੱਗੇ ਨਾ ਜਾਓ ਬਿਲਕੁਲ ਵੀ, ਕਿਉਂਕਿ ਬੋਟ ਬਹੁਤ ਘੱਟ ਹੈ ਤੇ ਲੋਕਾਂ ਨੂੰ ਰੈਸਕਿਊ ਕਰਨਾ ਬਹੁਤ ਜ਼ਰੂਰੀ ਹੈ, ਸਮਾਨ ਕੱਢਣਾ ਬਹੁਤ ਜ਼ਰੂਰੀ ਹੈ। ਬੱਚੇ, ਤੁਹਾਨੂੰ ਪਤਾ ਹੀ ਹੈ ਕਿੰਨਾ ਨੁਕਸਾਨ ਹੋਇਆ, ਠੀਕ ਹੈ, ਪਸ਼ੂਆਂ ਦਾ ਇੰਨਾ ਨੁਕਸਾਨ ਹੋਇਆ, ਉਹਨਾਂ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਤੇ ਇਹੋ ਜਿਹੀਆਂ ਹਰਕਤਾਂ ਨਾ ਕਰੋ ਕਿ ਤੁਹਾਨੂੰ ਸੋਸ਼ਲ ਮੀਡੀਆ ਤੇ ਗਾਲਾਂ ਪੈਣ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਾਟਾ ਢੀਂਡਸਾ 911। ਕੱਲ੍ਹ ਆਪਣੀ ਭੈਣ ਕਿਰਨ ਬਠਿੰਡਾ ਸੇਵਾ ਲੈ ਕੇ ਗਈ ਸੀ ਤੇ ਵਿਚਾਰੀ ਪੂਰੀ ਸੇਵਾ ਨਿਭਾ ਕੇ ਆਈ ਆ। ਕੱਲ੍ਹ ਵਾਲੀਆਂ ਵੀਡੀਓਆਂ ਦੇ ਵਿੱਚ ਉਹਨੂੰ ਮਾੜੇ ਚੰਗੇ ਕਮੈਂਟ ਵੀ ਕਰੇ ਗਏ ਨੇ। ਐਦਾਂ ਨਾ ਕਰਿਆ ਕਰੋ ਮੇਰਾ ਵੀਰ, ਜਿਹੜਾ ਕੰਮ ਬੰਦਿਆਂ ਦਾ ਸੀ ਵਿਚਾਰੀ ਉਹ ਕਰਕੇ ਆਈ ਆ ਮੂਹਰੇ ਹੋ ਕੇ। ਬਾਕੀ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਨਾ, ਦੂਜਿਆਂ ਦੀਆਂ ਲੱਤਾਂ ਨਾ ਖਿੱਚਿਆ ਕਰੋ ਮੇਰਾ ਵੀਰ। ਬਾਕੀ ਜਿਉਂਦੇ
ਵਾਹ ਵੀਰੇ ਵਾਹ, ਮੈਂ ਕਹਿੰਦੀ ਤੈਨੂੰ ਸਲੂਟ ਹੈ। ਕਹਿੰਦਾ ਜਿਹੜੇ ਕੰਮ ਬੰਦੇ ਨਹੀਂ ਕਰ ਪਾਏ ਜਾਂ ਜਿਹੜੇ ਕੰਮ ਬੰਦਿਆਂ ਦਾ ਕਰਨ ਵਾਲਾ ਸੀ, ਕਿਰਨਾ ਨੇ ਕੀਤਾ। ਮੈਂ ਨਾਲ ਨਾਲ ਰੀਲਸ ਲਗਾ ਰਹੀ ਹਾਂ। ਕਿਆ ਪਸ਼ੂਆਂ ਨੂੰ ਮੋਢਿਆਂ ਤੇ ਚੱਕ ਕੇ ਚਾਰ ਪੰਜ ਬੰਦੇ ਨਹਿਰ ਦੇ ਵਿੱਚੋਂ ਕੱਢ ਕੇ ਲਿਆ ਰਹੇਗਾ, ਕਿਰਨਾ ਕੱਢ ਕੇ ਲਿਆ ਸਕਦੀ ਹੈ ਇੱਕ ਬਜ਼ੁਰਗ ਨੂੰ? ਮੈਂ ਨਾਲ ਨਾਲ ਰੀਲ ਚਲਾ ਰਹੀ ਹਾਂ। ਕਿਆ ਕਿਰਨਾ ਇਹ ਸਭ ਕੁਝ ਕਰ ਸਕਦੀ ਹੈ? ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕੋਈ ਇਨਫਲੂਐਂਸਰ ਇੱਕ ਦਿਨ ਵਾਸਤੇ ਚਲਾ ਗਿਆ ਤਾਂ ਉਹ ਬਹੁਤ ਵੱਡੀ ਉਹਦੀ ਅਚੀਵਮੈਂਟ ਹੋ ਗਈ, ਤੇ ਜਿਹੜੇ ਵਿਚਾਰੇ ਇੰਨੇ ਟਾਈਮ ਤੋਂ ਉੱਥੇ ਕੰਮ ਕਰਨ ਲੱਗੇ ਹੋਏ ਆ, ਉਹ ਕੀ ਹੈ? ਉਹ ਕੌਣ ਆ? ਫਿਰ ਤਾਂ ਉਹ ਐਵੇਂ ਹੀ ਹੋ ਗਏ ਸਾਰੇ ਜਣੇ। ਉਹ ਯਾਰ, ਕਮ ਸੇ ਕਮ ਸ਼ਰਮ। ਸਪੋਰਟ ਕਰਨਾ ਕਰੋ, ਲੇਕਿਨ ਮੌਕਾ ਦੇਖ ਲਿਆ ਕਰੋ, ਉਹਨਾਂ ਲੋਕਾਂ ਨੂੰ ਦੇਖਿਆ ਕਰੋ ਜੋ ਸੋਸ਼ਲ ਮੀਡੀਆ ਤੇ ਹੈ ਨਹੀਂ ਹੈ ਔਰ ਦਿਨ ਰਾਤ ਉੱਥੇ ਬੈਠੇ। 2 ਘੰਟੇ ਲਈ ਜਾਣਾ, 1 ਘੰਟੇ ਲਈ ਜਾਣਾ, it's just normal, ਲੇਕਿਨ ਦਿਨ ਰਾਤ ਉੱਥੇ ਜਾ ਕੇ, ਮੈਂ ਨਾਲ ਨਾਲ ਰੀਲ ਚਲਾ ਰਹੀ ਹਾਂ, ਦੇਖੋ ਤੁਸੀਂ ਜਾ ਕੇ ਕਿਵੇਂ ਲੋਕਾਂ ਨੂੰ ਕੱਢ ਰਹੇ ਆ, ਕਿਵੇਂ ਉੱਥੇ ਕਰ ਰਹੇ ਆ। ਬਾਕੀ ਤੁਸੀਂ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਰੀਲਸ ਦੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿਵੇਂ ਛੱਤਾਂ ਤੋਂ ਲੋਕਾਂ ਨੂੰ ਉਤਾਰ ਕੇ ਬੋਟ ਦੇ ਵਿੱਚ ਬਿਠਾਇਆ ਜਾ ਰਿਹਾ। ਕਿਆ ਕਿਰਨਾ ਇਹ ਕੰਮ ਕਰ ਸਕਦੀ ਹੈ? ਮਤਲਬ ਮੈਨੂੰ ਹੈਰਾਨੀ ਹੁੰਦੀ ਹੈ, ਸਪੋਰਟ ਵੀ ਕਿਹਨੂੰ ਕਰੇ ਲੋਕਾਂ ਨੂੰ। ਲੋਕੋ ਕੀ ਪਤਾ ਉਹ ਲੋਕੀ ਗਾਲਾਂ ਕੱਢ ਰਹੇ ਹੋਣ, ਜਿਹੜੇ ਬਾਹਰ ਬੈਠੇ ਫੰਡਿੰਗ ਭੇਜ ਰਹੇ, ਕੀ ਪਤਾ ਉਹ ਗਾਲਾਂ ਕੱਢ ਰਹੇ ਹੋਣ ਕਿ ਹਾਂ, ਤੁਸੀਂ ਉੱਥੇ ਕਿਉਂ ਗਈਆਂ, ਸਾਡਾ ਭੇਜਿਆ ਹੋਇਆ ਰਾਸ਼ਨ ਉੱਥੇ ਪਹੁੰਚਿਆ ਨਹੀਂ। ਦੇਖੋ, ਮੈਂ ਹੁਣ ਵੀ ਕਹਿ ਰਹੀ ਹਾਂ, ਜੇ ਮੇਰੀ ਕੋਈ ਸੁਣਦਾ ਹੈ, ਕੋਈ ਆਰਗੇਨਾਈਜੇਸ਼ਨ, ਕੋਈ ਉੱਥੇ ਕੰਮ ਕਰਨ ਵਾਲਾ, ਫਸਟ ਪ੍ਰਾਇਓਰਟੀ ਉਹਨਾਂ ਲੋਕਾਂ ਨੂੰ ਦਿਓ ਜੋ ਹੜ੍ਹ ਪੀੜਿਤ ਹੈ ਤੇ ਦੂਜਾ ਦਿਓ ਜੋ ਰਾਸ਼ਨ ਪਾਣੀ ਜਾ ਰਿਹਾ। ਦੇਖੋ, ਮਿਹਨਤ ਨਾਲ ਹਰ ਬੰਦੇ ਨੇ ਚੀਜ਼ ਭੇਜੀ ਹੈ, ਇੱਕ ਇੱਕ ਚੀਜ਼, ਇੱਕ ਇੱਕ ਰੁਪਏ ਦੀ ਕੋਈ ਚੀਜ਼ ਫ੍ਰੀ ਨਹੀਂ ਹੁੰਦੀ ਹੈ। ਲੋਕਾਂ ਨੇ ਆਪਣੀ ਸੇਵਿੰਗ ਚੋਂ, ਲੋਕਾਂ ਨੇ ਆਪਣੀ ਡੇਲੀ ਜਿਹੜੇ ਦਿਹਾੜੀ ਵੀ ਕਰਦੇ ਆ ਨਾ, ਉਹਨਾਂ ਨੇ ਵੀ ਕੱਢ ਕੱਢ ਕੇ ਵਿਚਾਰਿਆਂ ਨੇ ਪੈਸੇ, ਸਮਾਨ ਜੋੜ ਜੋੜ ਕੇ ਭੇਜਿਆ। ਤੇ ਇਦਾਂ ਸਮਾਨ ਖਰਾਬ ਨਾ ਹੋਣ ਦੇਵੋ, ਨਹੀਂ ਤਾਂ ਅਗਾਂਹ ਤੋਂ ਲੋਕਾਂ ਨੇ ਕੁਛ ਨਹੀਂ ਕਰਨਾ। ਇੰਨੀ ਗੱਲ ਯਾਦ ਰੱਖਿਓ, ਤੁਸੀਂ ਅੱਗੇ ਹੋਏ ਹੋ, ਠੀਕ ਹੈ, ਜਿਹੜੇ ਉੱਥੇ ਕੰਮ ਕਰ ਰਹੇ, ਤਾਂ ਦਿਲੋਂ ਬਹੁਤ ਰਿਸਪੈਕਟ ਹੈ, ਪਰ ਇਹਨਾਂ ਲੀਰਾਂ ਕਤੀਰਾਂ ਨੂੰ ਬਿਲਕੁਲ ਵੀ ਨਾ ਅੱਗੇ ਹੋਣ ਦਿਓ। ਜਾਣ ਆਪਣਾ ਮੇਨ ਲੋਕੇਸ਼ਨ ਤੱਕ ਜਾਣ, ਉਸ ਤੋਂ ਅੱਗੇ ਬਿਲਕੁਲ ਨਾ ਜਾਣ, ਕਿਉਂਕਿ ਬਹੁਤ ਸਮਾਨ ਲਿਮਟਿਡ ਹੈ। ਤੁਹਾਨੂੰ ਪਤਾ ਜਦੋਂ ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ, ਲੋਕਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ, ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਨਾ, ਮਤਲਬ ਹੋ ਚੁੱਕਿਆ ਨਾ ਕਿ ਸਮਝ ਨਹੀਂ ਆ ਰਿਹਾ ਕਿ ਕਿਵੇਂ ਉਹ ਸਾਰਾ ਕਵਰ ਅਪ ਹੋਣਾ ਹੈ। ਜੇ ਤੁਸੀਂ ਹੁਣੇ ਤੋਂ ਇਹੋ ਜਿਹੀਆਂ ਹਰਕਤਾਂ ਕਰੋਗੇ, ਗਾਂਹ ਫਿਰ ਇਹ ਕੀ। ਹੁਣ ਮੈਂ ਤੁਹਾਨੂੰ ਦਿਖਾਨੀ ਇਹ ਕਿੰਨਾ kuki ਬੜੀਆਂ ਰੌਲਾ ਪਾ ਰਹੀ ਹੈ, ਘਰੇ ਘਰੇ ਜਾ ਕੇ ਅਸੀਂ ਇਹ ਕਰਨੀ ਆ। ਮੈਂ ਨਾਲ ਨਾਲ ਰੀਲ ਚਲਾਈ ਹੈ ਇੱਕ, ਆਹ ਰੀਲ ਤੁਸੀਂ ਦੇਖਿਓ, ਗਾਰਾ ਆ ਗਿਆ ਬੰਦੇ ਦੇ ਘਰੇ, ਮਤਲਬ ਮਿੱਟੀ ਆਈ, ਠੀਕ ਹੈ, ਗਾਰਾ ਹੀ ਗਾਰਾ ਹੋ ਗਿਆ, ਮਿੱਟੀ ਸਾਰਾ। ਜਾਓ ਹੁਣ ਕਰੋ ਸਫਾਈ। ਅਸਲ ਦੇ ਵਿੱਚ ਹੁਣ ਹੈ ਤੁਹਾਡਾ ਕੰਮ ਸਫਾਈ ਕਰਨ ਦਾ। ਇਹ ਸੇਵਾ ਕਰੋ ਨਾ ਤੁਸੀਂ ਜਾ ਕੇ, ਹੁਣ ਕਿਉਂ ਨਹੀਂ ਜਾਂਦੀਆਂ? ਕਿ ਇਕੱਲਾ ਬੋਟ ਤੇ ਝੂਟੇ ਲੈਣ ਹੀ ਜਾਣਾ ਸੀਗਾ? ਜਾਓ ਕਰੋ ਸਫਾਈ ਜਾ ਕੇ।
ਚੱਲ ਰਹੀ ਹੈ ਇਦਾਂ ਹੀ ਲੋਕਾਂ ਦਾ, ਸਾਰਿਆਂ ਦਾ ਆਲਮੋਸਟ ਘਰਾਂ ਦਾ ਹੀ ਹਾਲ ਹੋਣਾ ਹੈ ਜਦੋਂ ਪਾਣੀ ਉਤਰ ਗਿਆ, ਆਲਮੋਸਟ ਕਈ ਜਗ੍ਹਾ ਉਤਰ ਗਿਆ। ਸੋ ਜਾਓ, ਹੁਣ ਆਇਆ ਅਸਲ ਟਾਈਮ ਤੁਹਾਡਾ ਸਫਾਈਆਂ ਕਰਨ ਦਾ। ਕਰੋ ਲੋਕਾਂ ਦੇ ਘਰ ਜਾ ਕੇ ਸਫਾਈਆਂ ਕਰ ਲਓਗੀਆਂ। ਨਹੀਂ ਜਾਣਾ ਹੁਣ ਤੁਸੀਂ, ਬਿਲਕੁਲ ਨਹੀਂ ਜਾਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅਸੀਂ ਕਿਸ ਟਾਈਮ ਜਾਣਾ। ਸੋ ਬੈਟਰ ਹੈ ਜੇ kuki ਆਂਟੀ ਵੈਸੇ ਮੇਰੇ ਵੀਡੀਓ ਦੇਖਦੀ, kuki ਆਂਟੀ ਰਿਕੁਐਸਟ ਹੈ, ਪਲੀਜ਼ ਜਾਣਾ ਬੰਦ ਕਰੋ। ਸਾਰੇ ਹੀ ਪਿੰਡੋਂ ਪਿੰਡੀ ਸੇਵਾ ਦਾ ਇੱਕ ਬਣਿਆ ਹੋਇਆ, ਪਲੀਜ਼ ਉਹਦੇ ਥਰੂ ਸਾਰਾ ਕੁਝ ਭੇਜੋ। ਜੇ ਜਾਣਾ ਹੈ ਤਾਂ ਇੱਕ ਜਗ੍ਹਾ ਤੱਕ ਜਾਓ, ਇੱਦਾਂ ਕਿਸ਼ਤੀਆਂ ਝੂਟੇ ਮਾਟੇ ਲੈਣ ਨਾ ਜਾਓ। ਜਿਹੜੀ ਮਾੜੀ ਮੋਟੀ ਤੁਹਾਡੀ ਲਾਈਵ ਆ ਕੇ ਇਮੇਜ ਥੋੜੀ ਜਿਹੀ ਸਹੀ ਹੋਈ ਸੀ ਨਾ ਤੁਹਾਡੀ, ਉਹ ਵੀ ਗਲਤ ਹੋ ਜਾਣੀ। ਕਿਉਂਕਿ ਮੈਨੂੰ ਸੱਚੀ ਉਸ ਬੰਦੇ ਤੇ ਇੰਨਾ ਤਰਸ ਆਇਆ ਜਦੋਂ ਕਹਿੰਦਾ ਕਿ ਇੰਨਾ ਟਾਈਮ ਹੋ ਗਿਆ, 600-700 ਬੰਦੇ ਦੀ ਰੋਟੀ ਬਣੀ ਹੋਈ ਖਰਾਬ ਹੋ ਰਹੀ ਹੈ, ਨਾ ਉਹ ਜਾਨਵਰਾਂ ਦੇ ਮੂੰਹ ਦੀ ਤੇ ਨਾ ਇਨਸਾਨਾਂ ਦੇ ਮੂੰਹ ਦੀ। ਤਾਂ ਉਸ 600-700 ਦੇ ਪਿੱਛੇ ਕਿੰਨੇ ਲੋਕਾਂ ਦੀ ਮਿਹਨਤ ਹੋਏਗੀ, ਸੋਚਿਓ ਜ਼ਰੂਰ। ਇਹੋ ਜਿਹੀਆਂ ਹਰਕਤਾਂ ਕਰਨੀਆਂ ਬਿਲਕੁਲ ਬੰਦ ਕਰ ਦਿਓ। ਜਿਹੜੇ ਅੱਗੇ ਕਰ ਰਹੇ ਆ ਕੰਮ, ਉਹਨਾਂ ਨੂੰ ਕਰਨ ਦਿਓ ਤੇ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਰਾਸ਼ਨ ਤੇ ਚੀਜ਼ਾਂ ਨੂੰ ਪ੍ਰਾਇਓਰਟੀ ਦਈਏ, ਮੈਡੀਸਨ, ਮੈਡੀਕਲ ਚੀਜ਼ਾਂ ਨੂੰ ਪ੍ਰਾਇਓਰਟੀ ਦਈਏ, ਲੋਕਾਂ ਤੱਕ ਪਹੁੰਚਾਈਏ, ਨਾ ਕਿ ਇਹਨਾਂ ਨੂੰ ਝੂਟੇ ਮਾਟੇ ਕਰਾਈਏ। ਜਦੋਂ ਮੈਂ ਰੀਲ ਪਾਈ, ਮੈਨੂੰ ਵੀ ਇੱਕ ਦੋ ਜਣਿਆਂ ਨੇ ਮੈਨੂੰ ਮੈਸੇਜ ਕੀਤੇ, ਇੱਕ ਦਾ ਫੋਨ ਹੀ ਆਇਆ ਕਿ ਭੈਣੇ ਅਸੀਂ ਵੀ ਮਦਦ ਕਰਨਾ ਚਾਹੁੰਦੇ ਸੀ, ਕਿਵੇਂ ਕਰੀਏ? ਮੈਂ ਸਾਫ਼ ਕਹਿ ਤਾ, ਦੇਖੋ ਖਾਲਸਾ ਏਡ ਵਾਲੇ ਹੈਗੇ, ਹੋਰ ਆਰਗੇਨਾਈਜੇਸ਼ਨ ਹੈਗੀ, ਤੁਸੀਂ ਉਹਨਾਂ ਦੇ ਥਰੂ ਮਦਦ ਕਰੋ। ਆਪਾਂ ਮੇਰੇ ਤੋਂ ਜਿੰਨਾ ਹੋ ਸਕੇਗਾ ਮੈਂ ਆਪਣੀ ਤਰਫ ਤੋਂ ਕਰੂੰਗੀ, ਮੈਂ ਕਿਸੇ ਤੋਂ ਨਹੀਂ ਕੋਈ ਪੈਸਾ ਲੈਣਾ, ਮੇਰੀ ਫੈਮਿਲੀ ਕਰੂਗੀ, ਮੈਂ ਕਰੂੰਗੀ, ਮੈਂ ਕਿਸੇ ਤੋਂ 1 ਰੁਪਿਆ ਤੱਕ ਨਹੀਂ ਲੈਣਾ, ਮੈਂ ਆਪਣਾ ਕਰਨਾ ਹੈ। ਤੇ ਨਾ ਹੀ ਮੈਨੂੰ ਅੱਗੇ ਮੈਂ ਵੀ ਕਿਸੇ ਦੇ ਥਰੂ ਭੇਜਣਾ ਹੈ ਜਾਂ ਮੈਂ ਪਿੰਡੋਂ ਭੇਜਣਾ ਹੈ, ਜਿਵੇਂ ਮਰਜ਼ੀ ਭੇਜਣਾ ਹੈ। ਤਾਂ ਲੇਕਿਨ ਅਗਰ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਆਰਗੇਨਾਈਜੇਸ਼ਨ ਦੇ ਥਰੂ ਕਰੋ ਸੇਵਾ, ਕਰ ਸਕਦੇ ਹੋ ਉੱਥੇ ਆਰਾਮ ਨਾਲ। ਤੇ ਸੌਰੀ, kuki ਤੇ ਕਿਰਨਾ ਦੀ ਇੱਕ ਫਰੈਂਡ ਇਹ ਗਈ ਸੀ ਉਹਨਾਂ ਨਾਲ, ਮੈਂ ਇਹ ਰੀਲ
ਲਵਲੀ ਘੁਬਾਇਆ ਵੀਰ ਸਾਡਾ ਬਹੁਤ ਸੇਵਾ ਕਰ ਰਹੇ ਆ, ਜਿਹੜੇ ਪਾਣੀ 'ਚ ਵਿਚਾਰੇ ਗਰੀਬ ਗੁਰਬਿਆਂ ਦੇ ਘਰ ਡੁੱਬੇ ਪਏ ਆ। ਇਹ ਵੀਰ ਜੀ ਬਹੁਤ ਸੇਵਾ ਕਰ ਰਹੇ ਆ ਤੇ ਬਹੁਤ ਧੰਨਵਾਦ ਵੀਰ ਦਾ। ਤੇ ਆਪਣੀ ਸੰਤੋਸ਼ ਭੈਣ ਇੱਧਰ ਫੋਨ ਤੇ ਲੱਗੀ ਖੜੀ ਆ।
ਸੰਤੋਸ਼ ਦੀਦੀ, ਆਓ ਮਾੜਾ ਜਿਹਾ।
ਹਾਂ, ਸੰਤੋਸ਼ ਭੈਣ ਤੇ ਆਪਣੀ ਭੈਣ ਆ ਜਿਨ੍ਹਾਂ ਦੇ ਘਰ ਆਪਾਂ ਆਏ ਆ।
ਹਾਂਜੀ, ਅਸੀਂ ਇਸ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਇਹਨਾਂ ਨੇ ਹੜ੍ਹ ਪੀੜਤਾਂ ਦੀ ਇੰਨੀ ਸੇਵਾ ਕੀਤੀ। ਆਓ ਸਾਰੇ ਅੱਗੇ ਆਪਾਂ ਰਲ ਮਿਲ ਕੇ ਸੇਵਾ ਕਰੀਏ। ਚੱਲ ਫੋਟੋ ਕਰਾਓ।
ਆਓ ਸਾਰੇ ਆਪਾਂ ਰਲ ਮਿਲ ਕੇ ਸੇਵਾ ਕਰੀਏ। ਮਗਰੋਂ ਫੋਨ ਚੱਕਿਆ ਤਾਂ ਫੋਟੋਜ਼ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਇਹਦੇ ਨਾਲ ਫਿਰ ਮੈਂ ਦੇਖਿਆ, ਇਹ ਕਹਿ ਰਹੀ ਹੈ ਲੋਕਾਂ ਨੂੰ ਕਿ ਆਓ ਸੇਵਾ ਕਰੇ, ਫਲਾਨਾ ਕਰੇ। ਫਿਰ ਮੈਂ ਇਹਦਾ ਨਾ, ਮੈਂ ਇਸ ਬੰਦੀ ਦਾ ਪ੍ਰੋਫਾਈਲ ਖੋਲਿਆ, ਕੁਝ ਨਹੀਂ ਸੀਗਾ ਇਹਦੇ ਪ੍ਰੋਫਾਈਲ ਤੇ। ਇਹ ਲੋਕਾਂ ਨੂੰ ਕਹਿ ਰਹੀ ਸੀ ਮਦਦ ਨਾਲ ਮਿਲ ਕੇ ਸੇਵਾ ਕਰੀਏ। ਇਹ ਗਈ, ਫੋਟੋ ਫੋਟੋ ਖਿਚਵਾਈਆਂ ਉੱਥੇ, ਇਹਨੇ ਵੀਡੀਓ ਵੀਡੀਓ ਬਣਾਈ, ਆ ਗਈ ਵਾਪਸ। ਉੱਥੇ ਬੋਟ ਤੇ ਝੂਟੇ ਲੈ ਰਹੀਆਂ ਸੀਗੀਆਂ ਇਹ। ਸੋ ਮੈਂ ਇਸੇ ਕਰਕੇ ਕਹਿ ਰਹੀ ਹਾਂ, ਜਿਹੜੇ ਉੱਥੇ ਸੇਵਾ ਕਰ ਰਹੇ ਆ, ਜਿਹੜੇ ਸਾਡੇ ਭਰਾ ਅੱਗੇ ਹੋਏ ਆ, ਪਲੀਜ਼ ਤੁਹਾਨੂੰ ਰਿਕੁਐਸਟ ਹੈ, ਚੀਜ਼ਾਂ ਨੂੰ ਪ੍ਰਾਇਓਰਟੀ ਦਿਓ, ਬੰਦਿਆਂ ਨੂੰ ਜਿਹੜੇ ਉੱਥੇ ਦੁੱਖ ਵਿੱਚ ਫਸੇ ਹੋਏ ਉਹਨਾਂ ਨੂੰ, ਨਾ ਕਿ ਇਹਨਾਂ ਨੂੰ। ਇਹਨਾਂ ਨੇ ਕੁਛ ਨਹੀਂ ਇਹਨਾਂ ਦੇਣਾ ਨਹੀਂ, ਇਹਨਾਂ ਕਰਕੇ ਤਾਂ ਆਉਣ ਵਾਲਾ ਟਾਈਮ ਖਰਾਬ ਹੋ ਜਾਣਾ, ਕਿਉਂਕਿ ਜੇ ਇਦਾਂ ਹੀ ਲੋਕਾਂ ਦਾ ਰਾਸ਼ਨ ਪਾਣੀ ਇੱਧਰ ਉੱਧਰ ਰੁਲਦਾ ਰਿਹਾ, ਖਰਾਬ ਹੁੰਦਾ ਰਿਹਾ ਨਾ, ਤਾਂ ਅੱਗੇ ਤੋਂ ਕਿਸੇ ਨੇ ਮਦਦ ਨਹੀਂ ਕਰਨੀ। ਇੰਨੀ ਗੱਲ ਯਾਦ ਰੱਖਿਓ। ਅਗਰ ਤੁਸੀਂ ਜ਼ਿੰਮੇਵਾਰੀ ਚੱਕੀ ਹੈ ਨਾ ਐਡੀ ਵੱਡੀ, ਤੇ ਤੁਹਾਡੀ ਫਸਟ ਪ੍ਰਾਇਓਰਟੀ ਬਣਦੀ ਹੈ ਕਿ ਤੁਸੀਂ ਜਿਹੜੇ ਉੱਥੇ ਹੜ੍ਹ ਪੀੜਿਤ ਨੇ ਉਹ ਤੇ ਜਿਹੜਾ ਰਾਸ਼ਨ ਪਾਣੀ ਆ ਰਿਹਾ ਉਹਨੂੰ ਸਾਂਭ ਸੰਭਾਲ ਕਰਕੇ ਆਪਾਂ ਲੋਕਾਂ ਤੱਕ ਪਹੁੰਚਾਈਏ।
ਕਰ ਲਓ ਸੇਵਾ, ਹੈਂ? ਸੇਵਾ
ਹੈ ਤਾਂ ਉਦਾਂ ਕਰੋ, ਵੀਡੀਓ ਕਿਉਂ ਪਾਉਂਦੇ ਹੋ, ਦਿਖਾਵਾ ਕਿਉਂ ਕਰਦੇ ਹੋ, ਹਨਾ? ਇਹ ਮੈਂ ਨਹੀਂ ਕਹਿੰਦੀ ਗਾਇਸ ਵੀਰੇ, ਇਹ ਕਮੈਂਟਾਂ 'ਚ ਲੋਕ ਕਹਿੰਦੇ ਆ, ਠੀਕ ਆ? ਜਿਹੜੇ ਜਿਹੜੇ ਭੈਣ ਭਰਾ ਇਨਫਲੂਐਂਸਰ ਗਏ ਆ ਹੈਲਪ ਕਰਨ, ਉਹਨਾਂ ਦੀ ਵੀਡੀਓ ਥੱਲੇ ਕਮੈਂਟ ਕਰੀ ਜਾਂਦੇ ਆ, ਆਖੇ ਵੀਡੀਓ ਕਿਉਂ ਬਣਾਈ, ਤੁਸੀਂ ਦਿਖਾਵਾ ਕਰਦੇ ਹੋ, ਤੁਸੀਂ ਤਾਂ ਵਿਊ ਲੈਣ ਗਏ ਹੋ, ਹੈਂ? ਤੇ ਜੇ ਮੈਂ ਇੱਕ ਸੁਬਾ ਵੀਡੀਓ ਪਾਤੀ, ਉਹਦੇ 'ਚ ਵੀ ਕੋਈ ਕਹੇ, ਮੈਂ ਕਿਹਾ ਵੀ ਚਲੋ ਅਰਦਾਸ ਕਰਦੇ ਆ ਨਾ ਸਾਰੇ ਭੈਣ ਭਰਾਵਾਂ ਲਈ। ਅਰਦਾਸ ਨਾਲ ਨਹੀਂ ਕੁਛ ਹੋਣਾ ਜੀ। ਕਿਉਂ ਨਹੀਂ ਵੀਰੇ ਅਰਦਾਸ ਨਾਲ ਕੁਛ ਹੋਣਾ? ਜਿੱਥੇ ਕੁਛ ਵੀ ਕੰਮ ਨਹੀਂ ਹੁੰਦਾ, ਉੱਥੇ ਅਰਦਾਸ ਕੰਮ ਆਉਂਦੀ ਹੈ। ਫਿਰ ਕਮੈਂਟਾਂ 'ਚ ਕਹਿੰਦੇ ਤੁਸੀਂ ਵਿਊ ਲਾਈਕ ਲੈਣ ਲਈ ਤੁਸੀਂ ਵੀਡੀਓ ਪਾਈ। ਮੈਂ ਵੀਡੀਓ ਡਿਲੀਟ ਕਰਤੀ। ਚਲੋ ਜੀ, ਮੈਂ ਤਾਂ ਵਿਊ ਲਾਈਕ। ਹੁਣ ਜਿਹੜੇ ਭੈਣ ਭਰਾ ਉੱਥੇ ਗਏ ਆ ਹਨਾ, ਹੈਲਪ ਕਰਨ ਗਏ, ਉਹਨਾਂ ਨੂੰ ਵੀ ਤੁਸੀਂ ਕਮੈਂਟਾਂ 'ਚ ਕਹੀ ਜਾਂਦੇ ਹੋ। ਤੇ ਜਿਹੜੇ ਕਮੈਂਟ ਕਰਦੇ ਆ ਨਾ, ਤੁਸੀਂ ਕੀ ਕਰਦੇ ਹੋ? ਪਹਿਲਾਂ ਮੈਨੂੰ ਇਹ ਦੱਸੋ।
ਬੰਦੀ ਨੇ ਪੂਰਾ ਲੈਕਚਰ ਦਿੱਤਾ, ਤੁਸੀਂ ਵੀਡੀਓ ਦੇਖ ਲਈ, ਮੈਂ ਅੱਧੀ ਲਗਾਈ, ਇਸ ਤੋਂ ਬਾਅਦ ਹੋਰ ਵੀ ਸੀਗੀ। ਕਹਿੰਦੀ ਹੈ ਇਨਫਲੂਐਂਸਰ ਉੱਥੇ ਗਏ ਤੇ ਵੀਡੀਓ ਬਣਾਉਣੇ ਗਏ ਹੈ, ਇਹ ਕਿਰਨਾ kuki ਵਰਗੀ ਵੀਡੀਓ ਬਣਾਉਣੇ ਗਏ। ਆਪਾਂ ਤਾਂ ਸਿੱਧਾ ਮੂੰਹ ਤੇ ਕਹਿੰਦੇ, ਕਿਸੇ ਨੂੰ ਬੁਰਾ ਲੱਗੇ ਲੱਗੇ, I don't care about it. ਸੋ ਤੂੰ ਵੀ ਤਾਂ ਨਹੀਂ, ਤੂੰ ਇੰਨਾ YouTube ਤੋਂ ਪੈਸਾ ਕਮਾਉਂਦੀ ਹੈ, ਤੇਰੀ ਕੋਈ ਮੈਂ ਤੇਰੇ ਪ੍ਰੋਫਾਈਲ ਤੇ ਰੀਲ ਨਹੀਂ ਦੇਖੀ ਜਿਹ 'ਚ ਤੂੰ ਕੁਝ ਭੇਜਿਆ ਹੋਵੇ ਜਾਂ ਤੂੰ ਕਿਤੇ ਗਈ ਹੋਵੇ। ਤੂੰ ਵੀ ਤਾਂ ਜਾਇਆ ਕਿਤੇ। ਕੀ ਗੱਲ, ਤੇਰੇ ਕੋਲ ਹੈ ਨਹੀਂ ਕੁਝ ਵੀ, ਇਕੱਲਾ ਮੰਗਣਾ ਹੀ ਆਂਦਾ, ਕਦੇ ਦੇਣ ਵੇਲੇ ਕਦੇ ਹੱਥ ਨਹੀਂ ਖੁੱਲਦਾ। ਹੁਣ ਤੇਰਾ ਪਿੱਛੇ ਇਹ ਮੁੰਡਾ ਬਿਮਾਰ ਸੀਗਾ, ਤੂੰ ਆਹ YouTube ਭਰੀ ਹੋਈ ਹੈ, ਉੱਤੋਂ ਤੂੰ ਕਹਿੰਦੀ ਹੈ ਕਿ ਮਾੜੇ ਕਮੈਂਟ ਕਰਦੇ, ਮਾੜੇ ਕਮੈਂਟ ਕਰਦੇ ਹੈ, ਮਾੜੇ ਕਮੈਂਟ ਕਰਦੇ। ਕਿ ਤੈਨੂੰ ਕੀ ਲੱਗਦਾ ਕਿ ਮਾੜਾ ਫਿਰ ਸੁਣਨਾ ਨਹੀਂ ਹੈ? ਪਤਾ ਅਗਲੇ ਯੋਗਦਾਨ ਪਾ ਰਹੇ ਹੋਣ ਹੈ, ਤੈਨੂੰ ਦੱਸ ਕੇ ਕਿਸੇ ਨੇ ਯੋਗਦਾਨ ਪਾਣਾ? ਇਹਦੇ ਕਹਿਣਾ ਕਿ ਸਾਨੂੰ ਦੇਖ ਕੇ ਨਾ ਸਾਹਮਣੇ ਵਾਲੇ ਨੂੰ ਲੱਗੇਗਾ ਉਹ ਵੀ ਆਏਗਾ। ਤੁਹਾਨੂੰ ਦੇਖ ਕੇ ਪਤਾ ਕੀ ਲੱਗੇਗਾ? ਅੱਛਾ, ਇਹ ਗਈ ਸੀਗੀ ਹਨਾ, ਇਹਨੇ ਬੋਟ ਵਿੱਚ ਆ ਕੇ ਰੀਲ ਪਾਈ, ਮਤਲਬ ਕਿ ਲੋਕਾਂ ਨੇ ਦੇਖਿਆ, ਬੜਾ ਐਪਰੀਸ਼ੀਏਟ ਕੀਤਾ, ਅਸੀਂ ਵੀ ਚੱਲਦੇ ਹਾਂ, ਇਹ ਲੱਗੇਗਾ। ਅਸਲ ਦੇ ਵਿੱਚ ਪਤਾ ਕੀ ਹੈ? ਲੋਕਾਂ ਨੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦੀ ਮਦਦ ਕੀਤੀ ਹੈ। ਪਤਾ ਤੁਹਾਨੂੰ ਇੰਨੀ ਗੱਲ? ਜਿਨ੍ਹਾਂ ਦਾ ਤੁਹਾਨੂੰ ਨਾਮ ਤੱਕ ਨਹੀਂ ਪਤਾ ਹੋਣਾ ਕਿ ਕੌਣ ਕਰ ਗਿਆ। ਆਈ ਵੱਡੀ ਨੇ, ਤੂੰ ਹਮੇਸ਼ਾ ਮੰਗਦੀ ਰਹਿੰਦੀ ਹੈ YouTube ਤੇ ਬਹਿ ਕੇ। ਤੇਰਾ ਫਰਜ਼ ਨਹੀਂ ਬਣਦਾ ਸੀਗਾ ਕਮ ਸੇ ਕਮ ਇੱਕ ਉਹ ਕੀ ਕਹਿੰਦੇ ਚੌਲਾਂ ਦੀ ਬੋਰੀ ਸੱਟ ਆਂਦੀ ਜਾ ਕੇ? ਚੌਲ ਚੌਲ ਕਰਦੀ ਰਹਿੰਦੀ ਲੋਕਾਂ ਕੋਲ ਖਾ ਖਾ ਕੇ, ਇੱਕ ਚੌਲਾਂ ਦੀ ਬੋਰੀ ਕਿੰਨੇ ਕੁ ਦੀ ਆਣੀ ਸੀਗੀ? ਆਈ ਵੱਡੀ। ਇਹਦੇ ਨਾ ਪ੍ਰੋਫਾਈਲ ਤੇ ਇੱਕ ਰੀਲ ਦੇਖਿਓ ਜੇ ਮੈਨੂੰ ਲੱਭ ਗਈ, ਮੈਨੂੰ ਲੱਗਦਾ ਵੀਡੀਓ ਨੂੰ ਥੋੜਾ ਲੰਬਾ ਹੋ ਜੇ। ਤੇ ਇਹਦੀ ਉਹਦੀ ਸੱਸ ਹੈ, ਪਤਾ ਨਹੀਂ ਮਾਂ ਹੈ, ਕੌਣ ਹੈ, ਕਹਿੰਦੀ ਰੱਬ ਨੇ ਸਾਨੂੰ ਇੰਨਾ ਯੋਗ ਨਹੀਂ ਕੀਤਾ ਅਸੀਂ ਕਿਸੇ ਦੀ ਮਦਦ ਕਰ ਸਕੀਏ, ਇਹ ਕਰ ਸਕੀਏ, ਉਹ। ਫਿੱਟੇ ਮੂੰਹ ਤੁਹਾਡਾ, ਮੈਂ ਤਾਂ ਕਹਿੰਦੀ ਫਿੱਟੇ ਮੂੰਹ, ਤੁਸੀਂ ਇਕੱਲੇ ਮੰਗਣ ਜੋਗੇ। ਜਿੰਨਾ ਤੂੰ ਪੀਜ਼ਾ ਖਾਨੀ ਹੈ, 200 250 ਦਾ ਤੂੰ ਪੀਜ਼ਾ ਲੈ ਕੇ ਆਂਦੀ ਹੋਣੀ ਹੈ। 50 ਰੁਪਏ ਦਾ ਨਾ ਸੈਨੀਟਰੀ ਪੈਡ ਆਂਦਾ ਹੈ, ਛੋਟਾ ਪੈਕਟ 50 ਰੁਪਏ ਦਾ, I think 30-40 ਰੁਪਏ ਦੇ ਵੀ ਆਂਦੇ ਆ ਨਾ। ਪਤਾ ਕਿੰਨੇ ਆ ਜਾਣੇ ਆ? 4 ਦਿਨ ਨਹੀਂ ਪੀਜ਼ਾ ਖਾਏਂਗੀ ਨਾ ਤੇ ਕਰ ਸਕਦੀ ਹੈ ਆਰਾਮ ਨਾਲ, ਪਰ ਤੁਸੀਂ ਕਰਨਾ ਨਹੀਂ ਕਿਉਂਕਿ ਤੁਹਾਨੂੰ ਮੰਗਣ ਦੀ ਆਦਤ ਹੈ, ਫਿਰ ਤੁਸੀਂ ਗਰੀਬ ਬਣ ਜਾਂਦੇ ਹੋ। ਆਈ ਵੱਡੀ ਇੱਥੇ ਗਿਆਨ ਦੇਣ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਬਿਲਕੁਲ ਵੀ? ਅੱਛਾ, ਇੱਥੇ ਗਿਆਨ ਦੇ ਕੇ ਚਲ ਗਈ। ਹੁਣ ਮੈਂ ਨਾ ਇਹਦਾ ਬਲੌਗ ਦਿਖਾਉਂਦੀ ਤੁਹਾਨੂੰ, ਰੁਕੋ ਜਰਾ। ਇੱਥੇ ਗਿਆਨ ਦੇ ਕੇ ਚਲ ਗਈ, ਅੱਗੇ ਪਕੌੜੇ ਖਾ ਰਹੀ ਬਹਿ ਕੇ। ਇੱਥੇ ਇਹ ਕਰਕੇ ਅਰਦਾਸ ਕਰੋ, ਮੈਂ ਅਰਦਾਸ ਕਰ ਸਕਦੀ ਹਾਂ, ਮੈਂ ਦੁੱਖ ਪ੍ਰਗਟਾ ਕੇ ਕਦੇ ਆਪਣੇ ਸੱਸ ਨਾਲ ਬਹਿ ਕੇ, ਕਦੇ ਕੁਛ, ਕਦੇ ਕੁਛ ਹੈ, ਉਹ ਲੋਕੀ ਵਿਚਾਰੇ ਭੁੱਖੇ ਹੋਣੇ, ਉਹ ਮਗਰੋਂ ਚਾਹ ਪਕੌੜੇ ਬਹਿ ਕੇ ਖਾ ਰਹੀ। ਇਹ ਇਹਨਾਂ ਲੋਕਾਂ ਦੀ ਰਿਐਲਿਟੀ ਹੈ। ਸੋ ਵੀਰੋ, ਪਲੀਜ਼ ਤੁਹਾਨੂੰ ਰਿਕੁਐਸਟ ਹੈ, ਮੈਂ ਪਹਿਲੇ ਵੀ ਵੀਡੀਓ 'ਚ ਕਿਹਾ, ਮੈਨੂੰ ਸਪੈਸ਼ਲ ਮੈਨੂੰ ਦੋ ਤਿੰਨ ਜਣਿਆਂ ਦੇ ਮੈਸੇਜ ਆਏ, ਪਲੀਜ਼ ਆਪਣੇ ਚੈਨਲ ਤੇ ਰਿਕੁਐਸਟ ਕਰੋ ਕਿ ਇਹਨਾਂ ਨੂੰ ਨਾ ਅੱਗੇ ਲੈ ਕੇ ਜਾਓ, ਸਮਾਨ ਪਹੁੰਚਾਓ ਲੋਕਾਂ ਤੱਕ। ਲੋਕਾਂ ਨੂੰ ਸਮਾਨ ਦੀ ਜ਼ਰੂਰਤ ਹੈ, ਨਾ ਕਿ ਇਹਨਾਂ ਦੀ ਜ਼ਰੂਰਤ ਹੈ। ਇਹਨਾਂ ਨੇ ਜਾ ਕੇ ਲੋਕਾਂ ਦੇ ਪੈਰ ਨਹੀਂ ਧੋਣੇ ਜਾਂ ਲੋਕਾਂ ਦੇ ਘਰ ਦੀਆਂ ਸਫਾਈਆਂ ਨਹੀਂ ਇਹਨਾਂ ਨੇ ਕਰਨੀਆਂ। ਸੋ ਸਮਝੋ ਮੇਰੀ ਇਸ ਗੱਲ ਨੂੰ, ਜੇ ਇਹੀ ਸਭ ਕੁਝ ਹੁੰਦਾ ਰਿਹਾ ਨਾ ਵੀਰੋ, ਕਿਸੇ ਨੇ ਨੈਕਸਟ ਟਾਈਮ ਤੋਂ ਨਹੀਂ ਆਣਾ ਮਦਦ ਕਰਨ ਲਈ। ਲੋਕਾਂ ਨੇ 1 ਰੁਪਿਆ ਪਾ ਪਾ ਕੇ ਸਮਾਨ ਭੇਜੇ ਹੋਏ ਹੈ।
ਹੱਡ ਤੋੜ ਮਿਹਨਤ, ਹਰ ਕੋਈ ਬਲੌਗਿੰਗ ਨਹੀਂ ਕਰਦਾ, ਹਰ ਕਿਸੇ ਨੂੰ ਦੋ ਨੰਬਰ ਦੀ ਕਮਾਈ ਨਹੀਂ ਆਉਂਦੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਜਿੰਨਾ ਮੇਰਾ ਵੀਡੀਓ ਸ਼ੇਅਰ ਹੋ ਸਕਦਾ ਕਰੋ ਵੀਡੀਓ ਸ਼ੇਅਰ, ਇਹਨਾਂ ਲੋਕਾਂ ਦੀ ਰਿਐਲਿਟੀ ਦਿਖਾਓ, ਠੀਕ ਹੈ। ਕੋਈ 4-5 ਹਜ਼ਾਰ ਦਾ ਤੁਸੀਂ ਸਮਾਨ ਲੈ ਕੇ ਚਲ ਗਈਆਂ, ਤੁਸੀਂ ਕੋਈ ਮਹਾਨ ਨਹੀਂ ਹੋ ਗਈਆਂ, ਕਰੋੜਾਂ ਕਰੋੜਾਂ ਵੀ ਲੋਕਾਂ ਨੇ ਸਮਾਨ ਦਿੱਤੇ ਹੋਏ ਹੈ। ਇਹ ਖਾਨ ਸੂਰੀ ਵਰਗੀਆਂ ਜਦੋਂ ਤੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਦੋਂ ਤਾਂ ਹੱਥ ਜੋੜ ਕੇ ਖੜ ਜਾਂਦੀਆਂ। ਅੱਜ ਜੇ 5-10 ਹਜ਼ਾਰ ਰੁਪਏ ਦਾ ਕੁਝ ਭੇਜ ਦਿੰਦੀ ਤੇ ਇਹ ਕੋਈ ਮਰਨ ਨਹੀਂ ਲੱਗੀ ਸੀ ਉਸ ਚੀਜ਼ ਦੇ ਵਿੱਚ। ਬਟ ਇਹ ਨਹੀਂ ਭੇਜ ਸਕਦੀ, ਇਹਨਾਂ ਦੀ ਔਕਾਤ ਨਹੀਂ ਹੈ ਭੇਜਣ ਦੀ। ਇਹ ਵੀ ਰੱਬ ਨੇ ਕਿਸੇ ਕਿਸੇ ਨੂੰ ਹਿੰਮਤ ਦਿੱਤੀ ਹੁੰਦੀ ਹੈ। ਸੋ ਮੈਂ ਨਹੀਂ ਕਹਿ ਰਹੀ ਇੱਥੇ ਵੀਡੀਓ ਪਾਉਣੀ ਹੈ ਗਲਤ ਹੈ, ਤੁਸੀਂ ਪਾਓ, ਮੈਂ ਕਹਿੰਦੀ ਪਾਓ ਸੋਸ਼ਲ ਮੀਡੀਆ ਤੇ, ਇੱਕ ਐਗਜ਼ਾਮ ਲੋਕੀ ਦੇਖਣ ਕਿ ਹਾਂ ਪੰਜਾਬੀ ਕਿਵੇਂ ਇਕੱਠੇ ਹੋ ਕੇ ਜਦੋਂ ਕੋਈ ਵੀ ਆਂਦੀ ਹੈ ਚੀਜ਼ ਕਰਦੇ ਆ। ਲੇਕਿਨ ਕਮ ਸੇ ਕਮ ਜੋ ਉੱਥੇ ਹਾਲਾਤ ਹੈ ਨਾ, ਉਹਨਾਂ ਨੂੰ ਜਾ ਕੇ ਪਰੇਸ਼ਾਨ ਨਾ ਕਰੋ। ਆਪਣਾ ਇੱਕ ਏਰੀਆ ਰੱਖੋ, ਇੱਥੇ ਤੱਕ ਆਓ, ਹਰ ਪਿੰਡ ਦਾ ਆਪਣਾ ਇੱਕ ਬਣਾ ਲਓ ਕਿ ਇੱਥੇ ਤੱਕ ਆਓ, ਇਸ ਤੋਂ ਅੱਗੇ ਆਪਾਂ ਕਿਸੇ ਨੂੰ ਨਹੀਂ ਲੈ ਕੇ ਜਾਣਾ। ਬਸ ਇਹ ਬੋਟ ਤੇ ਘੁਮਾਉਣਾ, ਵੀਡੀਓਜ਼ ਬਣਾਉਣੇ, ਕਿਉਂਕਿ ਜਾਨ ਨੂੰ ਵੀ ਖਤਰਾ ਏ, ਟਾਈਮ ਦਾ ਕੋਈ ਪਤਾ ਨਹੀਂ ਹੈ, ਠੀਕ ਹੈ। ਪਾਣੀ ਇੱਦਾਂ ਦੀ ਚੀਜ਼ ਹੈ ਨਾ, ਕੁਦਰਤ ਦੀਆਂ ਜਿਹੜੀਆਂ ਕਹਿੰਦੇ ਕੁਦਰਤੀ ਆਫਤਾਂ ਦਾ ਨਹੀਂ ਪਤਾ ਲੱਗਦਾ। ਇਸ ਕਰਕੇ ਆਲਰੇਡੀ ਦੋ ਵਿਚਾਰੇ ਵੀਰ ਸੇਵਾ ਕਰ ਰਹੇ ਸੀਗੇ, ਉਹ ਖਤਮ ਪੂਰੇ ਹੋ ਗਏ। ਮੈਨੂੰ ਤਾਂ ਉਹਨਾਂ ਦਾ ਇੰਨਾ ਦੁੱਖ ਲੱਗਿਆ ਹਨਾ, ਦੇਖੋ ਝੋਨਾ ਲਾਇਆ ਹੋਇਆ, ਉਹਦੇ 'ਚ ਬੋਟ ਨਹੀਂ ਜਾਂਦੀ, ਕਿਵੇਂ ਖਿੱਚ ਖਿੱਚ ਕੇ ਮੈਂ ਵੀਡੀਓ ਲਾ ਲਈ, ਕਿਵੇਂ ਖਿੱਚ ਖਿੱਚ ਕੇ। ਸੋ ਸਮਝੋ ਇਸ ਗੱਲ ਨੂੰ। ਤੇ ਦੇਖੋ, ਕਈ ਬੰਦੇ ਫਿਜ਼ੀਕਲੀ ਸਟਰੋਂਗ ਹੁੰਦੇ ਆ ਨਾ, ਕਈ ਫਾਈਨੈਂਸ਼ੀਅਲੀ ਸਟਰੋਂਗ ਹੁੰਦੇ, ਕਈ ਮੈਂਟਲੀ ਸਟਰੋਂਗ ਹੁੰਦੇ। ਹਰ ਬੰਦਾ ਇਵੇਂ ਹੁੰਦਾ। ਜੇ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਹੈ, ਤੁਸੀਂ ਕਰੋ ਹੈਲਪ, ਫਿਜ਼ੀਕਲੀ ਸਟਰੋਂਗ ਹੈ, ਗਰਾਊਂਡ ਲੈਵਲ ਤੇ ਜਾ ਕੇ ਹੈਲਪ ਕਰੋ, ਬਟ ਕਿਸੇ ਨੂੰ ਪਰੇਸ਼ਾਨ ਨਾ ਕਰੋ, ਕਿਸੇ ਨੂੰ ਪਰੇਸ਼ਾਨ ਨਾ ਕਰੋ, ਕੁਝ ਵਿਊਜ਼ ਦੀ ਖਾਤਰ ਬਿਲਕੁਲ ਪਰੇਸ਼ਾਨ ਨਾ ਕਰੋ। ਤੇ ਦੇਖੋ, ਆਪਣੇ ਤੋਂ ਮੈਨੂੰ ਕਿਸੇ ਨੇ ਕੱਲ੍ਹ ਕਿਹਾ ਕਿ ਤੁਸੀਂ ਕਿੰਨੀ ਮਦਦ ਕਰ ਰਹੇ ਹੋ। ਦੇਖੋ, ਜਿੰਨੀ ਆਪਣੇ ਤੋਂ ਹੋਈ ਮੈਂ ਕਰ ਰਹੀ ਹਾਂ, ਮੈਂ ਅੱਗੇ ਵੀ ਕਰੂੰਗੀ, ਪਰ ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰੂੰਗੀ। ਮੈਨੂੰ ਜਿੱਥੇ ਤੱਕ ਲੱਗਿਆ ਨਾ ਜਾਇਜ਼, ਮੈਂ ਉੱਥੇ ਤੱਕ ਸ਼ੂਟ ਕਰਕੇ ਪਾਉਂਗੀ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਅਸੀਂ ਆਪਣੀ ਸਟੇਟ ਦੇ ਨਾਲ ਖੜੇ ਹਾਂ। ਜਿੱਥੋਂ ਤੱਕ ਸਾਡੀ ਹਿੰਮਤ ਹੈ, ਆਪਾਂ ਜ਼ਰੂਰ ਖੜਾਂਗੇ, ਐਂਡ ਤੱਕ ਖੜਾਂਗੇ। ਦੇਖਾਂਗੇ ਜਿਵੇਂ ਦੀ ਵੀ ਸਿਚੁਏਸ਼ਨ ਹੋਏਗੀ, ਆਪਾਂ ਜਿਵੇਂ ਵੀ ਮਦਦ ਕਰ ਸਕਦੇ ਹੋਈਏ, ਆਪਾਂ ਜ਼ਰੂਰ ਕਰਾਂਗੇ। ਸੋ ਮੇਰੇ ਨਾਲ ਜਿੰਨੇ ਵੀ ਲੋਕੀ ਜੁੜੇ ਹੋਏ ਆ, ਸਾਰੇ ਆਲਮੋਸਟ ਮਦਦ ਕਰ ਰਹੇ ਆ। ਬਸ ਹੁਣ ਜਿੱਥੇ ਸੇਵਾ ਜਾ ਰਹੀ ਹੈ, ਹੁਣ ਅੱਗੇ ਉਹਨਾਂ ਦੀ ਜ਼ਿੰਮੇਵਾਰੀ ਹੈ। ਪਲੀਜ਼ ਤਰੀਕੇ ਨਾਲ ਸਾਰਾ ਕੁਝ ਕਰੋ ਤਾਂ ਕਿ ਸਾਰਿਆਂ ਕੋਲ ਹਰ ਚੀਜ਼ ਪਹੁੰਚੇ ਤੇ ਸਾਰੇ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਰਹਿਣ। So thank you so much guys, bye bye, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.